ਹਾਂਜੀ, good evening, good evening, good evening. ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਠੀਕ ਹੋ ਬਈ ਸਾਰੇ? Good evening, good evening, good evening. ਹਾਂਜੀ, ਆਵਾਜ਼ ਇੱਕ ਵਾਰੀ ਦੇਖ ਲਓ ਮਾੜਾ, ਚੈੱਕ ਕਰ ਲਓ ਆਵਾਜ਼, ਕਿਉਂਕਿ ਸਵੇਰੇ ਨਾ ਆਵਾਜ਼ ਦੀ ਦਿੱਕਤ ਆ ਰਹੀ ਸੀ ਆਪਣੀ ਕਲਾਸ 'ਚ। ਤਾਂ ਆਵਾਜ਼ ਦੱਸ ਦਿਓ ਮਾੜਾ ਜਿਹਾ ਕਿਵੇਂ, ਠੀਕ ਹੈ ਆਵਾਜ਼? ਫਿਰ ਆਪਾਂ ਕਰੀਏ ਕਲਾਸ ਨੂੰ ਕੰਟੀਨਿਊ। ਤੇ ਦੀਵਾਲੀ ਤੋਂ ਬਾਅਦ ਆਪਣੀ ਇਹ ਪਹਿਲੀ ਕਲਾਸ ਹੈ ਬਈ ਅੱਜ। ਇਹਦੇ ਵਿੱਚ ਅਸੀਂ ਕਰ ਰਹੇ ਸੀ ਤੁਹਾਡੇ PSTET ਦੇ ਪ੍ਰੀਵੀਅਸ ਈਅਰ ਕੁਐਸਚਨਸ, ਤੇ ਪ੍ਰੀਵੀਅਸ ਈਅਰ ਕੁਐਸਚਨਸ ਕਰਦੇ ਕਰਦੇ ਅਸੀਂ ਪਹੁੰਚੇ ਹਾਂ 2021 ਵਾਲੇ ਪੇਪਰ ਦੇ ਉੱਪਰ। 2021 ਦਾ ਜਿਹੜਾ ਸਾਡਾ PSTET ਦਾ SST ਦਾ ਪੋਰਸ਼ਨ ਸੀਗਾ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਹਾਂਜੀ, ਤਾਂ ਇਹਦਾ ਪਾਰਟ 1 ਹੈ ਵੀ ਅੱਜ। 30 ਕੁਐਸਚਨ ਹੁਣ ਕਰਾਂਗੇ ਆਪਾਂ, 30 ਕੁਐਸਚਨ ਇਹਦੇ ਆਪਾਂ ਨੈਕਸਟ ਸੈਸ਼ਨ 'ਚ ਕਰਾਂਗੇ ਇਹਦੇ, ਠੀਕ ਹੈ। ਤਾਂ ਚਲੋ ਦੇਖੀਏ ਬਈ। ਤੇ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ, ਸਾਡੇ PSTET batch ਦੇ ਉੱਪਰ ਆਫਰ ਲੱਗਿਆ ਹੋਇਆ ਸੀ ਤੇ ਇਹ ਆਫਰ ਤੁਸੀਂ ਗ੍ਰੈਬ ਕਰ ਸਕਦੇ ਹੋ। ਸਿਰਫ 2 ਦਿਨ ਪੈਂਡਿੰਗ ਨੇ ਇਹਦੇ, ਸਿਰਫ 999, 999 ਰੁਪਏ ਦੇ ਵਿੱਚ। ਪੰਜਾਬ ਦਾ ਪਹਿਲਾ ਇੰਸਟੀਚਿਊਟ ਹੈ ਜਿਹੜਾ ਤੁਹਾਨੂੰ live plus recorded plus SCERT NCERT ਦਾ ਕੋਰਸ ਤੁਹਾਨੂੰ ਸਿਰਫ 999 ਰੁਪਏ 'ਚ ਦੇ ਰਿਹਾ ਹੈ। ਤਾਂ ਹੁਣ ਜੇ ਕੋਈ ਇਹ ਕਹੇ ਵੀ ਮੈਂ ਪੈਸੇ ਦੀ ਤੰਗੀ ਕਰਕੇ PSTET ਦੀ ਤਿਆਰੀ ਨਹੀਂ ਕਰ ਪਾ ਰਿਹਾ ਹੈਗਾ, ਤਾਂ YADU EDUCATION ਨੇ ਤੁਹਾਡੀ ਇਸ ਸਮੱਸਿਆ ਦਾ ਵੀ ਹੱਲ ਕਰ ਦਿੱਤਾ ਹੈਗਾ। ਤਾਂ ਤੁਸੀਂ ਇਸ ਆਫਰ ਨੂੰ ਗ੍ਰੈਬ ਕਰ ਲਿਓ ਬਈ, ਠੀਕ ਹੈ। ਤੇ ਖਾਸ ਕਰਕੇ ਜਿਹੜੇ ਟੀਚਰ ਸਾਹਿਬਾਨ ਨੇ, ਉਹ ਇਸ ਆਫਰ ਨੂੰ ਗ੍ਰੈਬ ਕਰ ਸਕਦੇ ਨੇ, ਕਿਉਂਕਿ PSTET ਪਾਸ ਕਰਨਾ ਹੁਣ ਤੁਹਾਡੇ ਲਈ ਵੀ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਦੇ ਅਕੋਰਡਿੰਗ ਜ਼ਰੂਰੀ ਹੋ ਚੁੱਕਿਆ ਹੈਗਾ। ਹਾਂਜੀ, ਤਾਂ ਸਾਡਾ ਪੇਪਰ 1 2 ਦਾ ਤੁਸੀਂ ਟੈਸਟ ਸੀਰੀਜ਼ ਬੈਚ ਵੀ ਲੈ ਸਕਦੇ ਹੋਗੇ। 60,000 ਪਲੱਸ MCQ ਤੁਹਾਨੂੰ ਅਸੀਂ ਦੇਣੇ ਇਹਦੇ ਵਿੱਚ, ਤੁਸੀਂ ਇਹਨੂੰ ਜੁਆਇਨ ਕਰ ਸਕਦੇ ਹੋ ਵੀ, ਠੀਕ ਹੈ। ਚਲੋ, ਤਾਂ ਇਹਦੇ ਲਈ ਕਰਨਾ ਕੀ ਹੈ? ਤੁਸੀਂ ਸਾਡੀ YADU EDUCATION ਦੀ ਐਪ ਨੂੰ ਡਾਊਨਲੋਡ ਕਰ ਲੈਣਾ ਤੇ ਤੁਸੀਂ ਇਸ ਬੈਚ ਨੂੰ ਪਰਚੇਜ ਜਿਹੜਾ ਕਰ ਸਕਦੇ ਹੋ, ਜਾਂ ਫਿਰ ਸਾਡੇ ਨੰਬਰ ਦੇ ਉੱਪਰ ਵੀ ਕਾਲ WhatsApp ਕਰ ਸਕਦੇ ਹੋ। ਚਲੋ ਕਰੀਏ ਸ਼ੁਰੂ ਬਈ। ਚਲੋ ਜੀ, ਕੁਐਸਚਨ ਨੰਬਰ 1 ਦੇਖਦੇ ਹਾਂ ਆਪਾਂ ਕੀ ਕਹਿੰਦਾ ਹੈ। ਕੁਐਸਚਨ ਨੰਬਰ 1 ਸਾਡੇ ਸਾਹਮਣੇ ਆ ਰਿਹਾ ਹੈ। ਪੜੋ ਕੁਐਸਚਨ ਨੂੰ ਧਿਆਨ ਨਾਲ। ਇਹ ਕੁਐਸਚਨ ਬਹੁਤ ਵਾਰੀ ਪੁੱਛਿਆ ਗਿਆ ਬਈ, ਠੀਕ ਹੈ। ਇਹ ਕੁਐਸਚਨ ਬਹੁਤ ਵਾਰੀ ਪੁੱਛਿਆ ਗਿਆ ਹੈਗਾ। ਅੱਜ ਮੈਂ ਇੱਕ ਅਖਬਾਰ ਦੇ ਵਿੱਚ ਗੱਲ ਪੜ੍ਹ ਰਿਹਾ ਸੀ, ਵੈਸੇ ਤਾਂ ਹਿੰਦੂ ਉੱਤਰਾਧਿਕਾਰ ਐਕਟ ਜਿਹੜਾ 1956 ਦਾ ਵੀ ਹੈਗਾ, ਤਾਂ ਉਹਦੇ ਵਿੱਚ ਇਹ ਕੰਡੀਸ਼ਨ ਨਹੀਂ ਪਾਈਆਂ ਗਈਆਂ ਸੀ ਜਿਹੜੀਆਂ ਕੰਡੀਸ਼ਨ 2005 'ਚ ਪਾਈਆਂ ਗਈਆਂ ਨੇਗੀਆਂ। ਤਾਂ ਸੁਪਰੀਮ ਕੋਰਟ ਨੇ ਕੀ ਕਿਹਾ ਵੀ ਜਿਹੜਾ ਹਿੰਦੂ ਉੱਤਰਾਧਿਕਾਰ ਐਕਟ ਹੈ ਨਾ, ਉਹਦੇ ਬਹੁਤ ਸਾਰੇ ਜਿਹੜੇ ਪ੍ਰੋਵੀਜ਼ਨਸ ਨੇਗੇ, ਉਹ ਜਿਹੜੀਆਂ ਸਾਡੀਆਂ ਆਦੀਵਾਸੀ ਜਨਜਾਤੀਆਂ ਨੇ ਉਹਨਾਂ ਦੇ ਉੱਪਰ ਲਾਗੂ ਨਹੀਂ ਹੋਣਗੇ ਉਹ, ਠੀਕ ਹੈ। ਤਾਂ ਜੇ ਤੁਸੀਂ ਕੋਈ IAS PCS ਦੇ ਨਾਲ ਜੁੜੇ ਹੋਏ ਹੋ, ਤਿਆਰੀ ਕਰ ਰਹੇ ਹੋ ਬਈ, ਤਾਂ ਤੁਹਾਡੇ ਵਾਸਤੇ ਹੋ ਸਕਦਾ ਇਹ ਹੈ ਨਾ ਇੰਪੋਰਟੈਂਟ ਹੋਵੇ ਕੁਐਸਚਨ। ਅੱਛਾ ਜੀ, ਕੀ ਕਹਿੰਦਾ ਜੀ? ਕਹਿੰਦਾ ਹਿੰਦੂ ਉੱਤਰਾਧਿਕਾਰ ਸ਼ੋਧ ਐਕਟ 2005, ਜਿਹਦੇ ਵਿੱਚ ਸ਼ੋਧ ਕੀਤੀ ਗਈ ਸੀ 2005 ਦੇ ਵਿੱਚ, ਤੇ ਸ਼ੋਧ ਐਕਟ 2022 ਤਾਂ 1956 ਦਾ ਐਕਟ ਹੈ ਇਹ। ਤੇ ਇਹਦੇ ਵਿੱਚ ਕੀ ਸੀ ਬਈ? ਅੱਛਾ, ਮੈਂ ਤੁਹਾਨੂੰ ਸਿੰਪਲੀ ਦੱਸ ਦਿੰਦਾ, ਇਹਦੇ ਵਿੱਚ ਜਿਹੜੀ 2005 ਦੇ ਵਿੱਚ ਇਹਦੇ ਵਿੱਚ ਸ਼ੋਧ ਕੀਤੀ ਗਈ ਹੈ, ਉਹਦੇ ਵਿੱਚ ਕੀ ਸੀ ਵੀ ਪਿਤਾ ਦੀ ਪ੍ਰਾਪਰਟੀ ਦੇ ਵਿੱਚ ਉਹਦੀ ਪਤਨੀ ਦਾ ਤੇ ਉਹਦੇ ਪੁੱਤਰ ਤੇ ਪੁੱਤਰੀਆਂ ਦਾ ਵੀ ਹਿੱਸਾ ਜਿਹੜਾ ਹੋਏਗਾ, ਹਨਾ। ਤਾਂ ਦੇਖੋ ਵੀ ਕਿੱਥੇ ਇਹਦੇ ਇੱਕੋ ਜਿਹਾ ਹਿੱਸਾ ਕੇਵਲ ਪੁੱਤਰ ਹੀ ਲੈ ਸਕਦੇ, ਨਹੀਂ, ਇਹ ਨਹੀਂ ਆਊਗਾ ਇਹਦੇ ਵਿੱਚ।
ਧੀਆਂ ਪੁੱਤਰ, ਪੁੱਤਰ ਤੇ ਧੀਆਂ ਪਰਿਵਾਰਕ ਸੰਪਤੀ ਦਾ ਇੱਕੋ ਜਿਹਾ ਹਿੱਸਾ ਲੈ ਸਕਦੇ ਨੇ। ਪੁੱਤਰ, ਧੀਆਂ ਤੇ ਮਾਂ ਅਤੇ ਪਰਿਵਾਰਕ ਸੰਪਤੀ ਦਾ, ਇਹ ਪਰਿਵਾਰਕ ਸੰਪਤੀ ਦਾ ਬਰਾਬਰ ਹਿੱਸਾ, ਤਾਂ ਇਹਦੇ ਵਿੱਚ ਤਿੰਨੋਂ ਆਊਗਾ ਬਈ, ਹੈ ਨਾ? ਇਹਦੇ ਵਿੱਚ ਤਾਂ ਪੁੱਤਾ ਵੀ ਆਪਣਾ ਪਿਤਾ ਦੀ ਸੰਪਤੀ ਦੇ ਵਿੱਚ ਪੁੱਤਰ ਵੀ ਲਊਗਾ ਤੇ ਪੁੱਤਰੀਆਂ ਵੀ ਲੈਣਗੀਆਂ ਤੇ ਉਹਨਾਂ ਦੀ ਮਾਤਾ ਵੀ ਲਊਗੀ ਬਈ ਇਹ, ਠੀਕ ਹੈ। ਤਾਂ ਇਹਦਾ ਆਨਸਰ ਸਾਡਾ ਕੀ ਆ ਜਾਊਗਾ ਜੀ? ਸੀ ਆਨਸਰ ਆ ਜਾਊਗਾ। ਇਹ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ, ਇਹ ਮਾਸਟਰ ਕੇਡਰ ਲੈਕਚਰਰ ਵਾਸਤੇ ਇੰਪੋਰਟੈਂਟ ਹੈ ਜੀ ਇਹ, ਠੀਕ ਹੈ, ਜਿਹੜੇ ਐਕਟ ਵਗੈਰਾ ਹੈਗੇ ਨੇ ਤੁਹਾਡੇ। ਅੱਛਾ, ਸਰਵਉੱਚ ਅਦਾਲਤ ਦੀ ਸਥਾਪਨਾ ਕਦੋਂ ਹੋਈ ਸੀ? ਇਸ ਵਾਰ ਵੀ ਇਹ ਕੁਐਸਚਨ PSTET ਦੇ ਵਿੱਚ ਆਇਆ ਸੀਗਾ, ਜਿਹੜਾ ਹੁਣ ਰੀਸੈਂਟ ਪੇਪਰ ਹੋ ਗਿਆ ਜਿਹੜਾ ਆਪਣਾ, ਤੇ ਕਾਫੀ ਕੰਟਰੋਵਰਸੀ ਵਾਲਾ ਕੁਐਸਚਨ ਸੀਗਾ। ਹੁਣ ਤੁਹਾਨੂੰ ਪਤਾ ਇਹਦੇ ਉੱਪਰ ਵੀ ਦੁਬਾਰਾ ਫਿਰ ਕੇਸ ਲੱਗਿਆ ਹੋਇਆ ਹੈਗਾ ਇਸ ਕੁਐਸਚਨ ਨੂੰ ਲੈ ਕੇ। ਤੇ ਗੱਲ ਹੁਣ ਇਹ ਹੈ ਵੀ ਕੁਐਸਚਨ ਦਾ ਆਨਸਰ ਸਹੀ ਕੀ ਮੰਨਿਆ ਜਾਵੇ, ਹੈ ਨਾ? ਤਾਂ ਕਹਿੰਦਾ ਜੀ 48, ਦੇਖੋ 48 ਤਾਂ ਨਹੀਂ ਆਊਗਾ, 49 ਵੀ ਨਹੀਂ ਆਊਗਾ, 49 ਵੀ ਨਹੀਂ ਆਊਗਾ, ਇੱਕ ਆਪਸ਼ਨ ਸਾਡੇ ਕੋਲ ਬਚਦੀ ਹੈ 26 ਜਨਵਰੀ 1950। ਹੁਣ ਗੱਲ ਇਹ ਹੈ ਵੀ ਜੇ 26 ਜਨਵਰੀ 1950 ਨੂੰ ਇਹਦੀ ਸਥਾਪਨਾ ਹੋਈ ਸੀ ਬਈ, ਠੀਕ ਹੈ ਜੀ, ਤਾਂ ਫਿਰ ਤੁਸੀਂ ਆਪਣੀ ਕਿਤਾਬ ਦੇ ਵਿੱਚ ਜਿਹੜੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਬੁੱਕ ਹੈ, ਉਹਦੇ ਵਿੱਚ ਤੁਸੀਂ 28 ਜਨਵਰੀ 1950 ਕਿਉਂ ਲਿਖਿਆ ਹੋਇਆ ਹੈ? ਠੀਕ ਹੈ, ਜੇ ਤੁਸੀਂ 28 ਜਨਵਰੀ 1950 ਲਿਖਿਆ ਹੋਇਆ ਹੈ ਤਾਂ ਫਿਰ ਬੱਚਿਆਂ ਨੂੰ ਗ੍ਰੇਸ ਨੰਬਰ ਦੇ ਦਿਓ, ਅੱਗੇ ਨੂੰ ਸੁਧਾਰ ਕਰ ਦਿਓ, ਆਪਣੀ ਕਿਤਾਬ 'ਚ ਸੁਧਾਰ ਕਰ ਦਿਓ। ਇਹਦਾ ਮਤਲਬ ਜਾਂ ਤਾਂ ਫਿਰ ਗਲਤੀ ਮੰਨੋ ਭਾਈ, ਪੰਜਾਬ ਸਕੂਲ ਸਿੱਖਿਆ ਬੋਰਡ ਦੀ ਬੁੱਕ ਜਿਹੜੀ ਉਹ ਗਲਤ ਹੈਗੀ, ਪਲੱਸ 1 ਦੀ ਜਿਹੜੀ ਬੁੱਕ ਹੈ, ਪੇਜ ਨੰਬਰ ਵੀ ਸ਼ਾਇਦ 58 ਨੰਬਰ ਪੇਜ ਹੈ, ਤਾਂ ਕਿ ਚੈੱਕ ਕਰ ਲਿਓ ਭਈਆ ਨਾ। ਤਾਂ ਆਨਸਰ ਅਸੀਂ ਲਾਵਾਂਗੇ ਜੀ ਡੀ ਆਨਸਰ। ਚਲੋ, ਆਰਟੀਕਲ ਨੰਬਰ 22 ਦੇ ਬਾਰੇ ਕੁਐਸਚਨ ਪੁੱਛਿਆ ਗਿਆ ਸੀ, ਇਹਦਾ ਵੀ ਤੁਹਾਨੂੰ ਗ੍ਰੇਸ ਨੰਬਰ ਮਿਲਿਆ ਸੀਗਾ 2021 ਦੇ ਪੇਪਰ ਦੇ ਵਿੱਚ, ਗ੍ਰੇਸ ਨੰਬਰ 'ਚ ਗਿਆ ਸੀ ਕੁਐਸਚਨ ਇਹ। ਕਹਿੰਦਾ ਆਰਟੀਕਲ ਨੰਬਰ 22, ਹੁਣ ਆਰਟੀਕਲ ਜਿਹੜਾ 22 ਹੈ ਬਈ, ਇਹ ਤੁਹਾਨੂੰ ਕਿਸ ਪ੍ਰਕਾਰ ਦੇ ਅਧਿਕਾਰ ਦਿੰਦਾ ਹੈ? ਪਹਿਲੀ ਗੱਲ ਤਾਂ ਇਹਦੇ ਵਿੱਚ ਆਪਾਂ ਪੜ੍ਹਦੇ ਹਾਂ ਵੀ ਜਿਹੜਾ ਆਰਟੀਕਲ ਨੰਬਰ 22 ਹੈਗਾ, ਇਹਦੇ ਤਹਿਤ ਕਿਸੇ ਬੰਦੇ ਨੂੰ ਬੇਵਜ੍ਹਾ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਜੇ ਉਹਨੂੰ ਗ੍ਰਿਫਤਾਰ ਕਰ ਵੀ ਲਿਆ ਜਾਂਦਾ ਵੀ ਤਾਂ ਉਹਦਾ ਕਾਰਨ ਦੱਸਣਾ ਪੈਂਦਾ। ਕਾਰਨ ਦੱਸਣ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਜਾਂਦਾ ਵੀ ਤਾਂ ਫਿਰ ਉਸ ਨੂੰ ਜਿਹੜਾ ਜੱਜ ਨੇ, ਮੈਜਿਸਟ੍ਰੇਟ ਨੇ, ਉਹਨਾਂ ਦੇ ਸਾਹਮਣੇ 24 ਘੰਟੇ ਦੇ ਅੰਦਰ ਅੰਦਰ ਪੇਸ਼ ਵੀ ਕਰਨਾ ਪੈਂਦਾ। ਜੱਜ ਨੇ ਕਹਿਤਾ ਵੀ ਇਸ ਬੰਦੇ ਨੂੰ ਛੱਡਿਆ ਜਾਵੇ, ਬੰਦਾ ਨਿਰਦੋਸ਼ ਹੈ, ਤਾਂ ਫਿਰ 24 ਘੰਟੇ ਦੇ ਅੰਦਰ ਅੰਦਰ ਛੱਡਣਾ ਹੀ ਪੈਂਦਾ ਉਹਨੂੰ, ਹਨਾ? ਤਾਂ ਦੇਖੋ ਬਈ ਕੀ ਕਹਿੰਦਾ ਜੀ, ਕਹਿੰਦਾ ਗ੍ਰਿਫਤਾਰ ਹੋਣ ਤੋਂ 24 ਘੰਟਿਆਂ ਦੇ ਅੰਦਰ ਅੰਦਰ ਜੱਜ ਦੇ ਸਾਹਮਣੇ ਪੇਸ਼ ਕਰਨਾ ਵੀ ਆ, ਤਾਂ ਸਾਡਾ ਸਹੀ ਹੈਗਾ। ਗ੍ਰਿਫਤਾਰੀ ਦੌਰਾਨ ਕੈਦ ਵਿੱਚ ਤਕਲੀਫ ਜਾਂ ਯਾਤਨਾ ਨਾ ਦੇਣ ਦਾ ਅਧਿਕਾਰ ਵੀ ਉਹਦਾ ਹੈਗਾ ਵੀ, ਸਹੀ ਗੱਲ ਹੈ। ਪੁਲਿਸ ਕੈਦ ਵਿੱਚ ਕੀਤੇ ਕਬੂਲਨਾਮੇ ਨੂੰ ਦੋਸ਼ੀ ਵਿਰੁੱਧ ਸਬੂਤ ਵਜੋਂ ਨਾ ਵਰਤੇ ਜਾਣ ਦਾ ਅਧਿਕਾਰ ਵੀ ਇਹਦੇ ਕੋਲ ਹੈਗਾ ਵੀ, ਹੈ ਨਾ? ਠੀਕ ਹੈ, ਇਹ ਵੀ ਬਿਲਕੁਲ ਹੈ। ਨਹੀਂ, ਇਹ ਨਹੀਂ ਆਊਗਾ, ਇਹ ਆਰਟੀਕਲ ਨੰਬਰ ਸਾਢੇ 20 ਦੇ ਵਿੱਚ ਹੈ, ਇਹ ਆਰਟੀਕਲ 20 ਪੈਂਦਾ, ਇਹ ਨਹੀਂ ਆਊਗਾ ਬਈ, ਠੀਕ ਹੈ। ਅੱਗੇ ਜੀ, 15 ਸਾਲ ਤੋਂ ਘੱਟ ਉਮਰ ਦਾ ਲੜਕਾ ਤੇ ਔਰਤਾਂ ਨੂੰ ਕੇਵਲ ਪੁੱਛਗਿੱਛ ਲਈ ਪੁਲਿਸ ਸਟੇਸ਼ਨ ਨਾ ਬੁਲਾਏ ਜਾਣ ਦਾ ਅਧਿਕਾਰ ਵੀ ਇਹਨਾਂ ਕੋਲ ਹੈਗਾ, ਤਾਂ ਵੀ ਆਪਸ਼ਨ ਸਹੀ ਹੈ ਵੀ, ਹੈ ਨਾ? ਤਾਂ ਪਹਿਲੀ, ਦੂਸਰੀ ਤੇ ਚੌਥੀ, ਪਹਿਲੀ, ਦੂਸਰੀ ਤੇ ਚੌਥੀ, ਇੱਥੇ ਨਹੀਂ ਆਊਗਾ ਇਹਦਾ ਆਨਸਰ, ਇਹਦੇ 'ਚ ਨਹੀਂ ਦਿੱਤਾ ਗਿਆ ਵੀ, ਇਸ ਕਰਕੇ ਰੋਂਗ ਸੀ ਕੁਐਸਚਨ ਇਹ, ਗ੍ਰੇਸ ਨੰਬਰ ਦੇ ਵਿੱਚ ਗਿਆ ਸੀ ਕੁਐਸਚਨ ਇਹ, ਤਾਂ ਆਪਾਂ ਵੀ ਗ੍ਰੇਸ ਨੰਬਰ ਦੇ ਵਿੱਚ ਮੰਨ ਕੇ ਹੀ ਚੱਲਦੇ ਹਾਂ ਇਹਨੂੰ ਬਈ, ਠੀਕ ਹੈ। ਚਲੋ ਨੈਕਸਟ ਕੁਐਸਚਨ ਨੰਬਰ 4 ਹੈ ਵੀ, ਕਹਿੰਦਾ ਪਹਿਲਾ ਮੁਗਲ ਸਮਰਾਟ ਕੌਣ ਸੀਗਾ? ਇਹ ਤਾਂ ਹੁਣ ਸਿੰਪਲ ਕੁਐਸਚਨ ਹੈ ਯਾਰ, ਦੱਸ ਹੀ ਦੋਗੇ ਪਹਿਲਾ ਮੁਗਲ ਸਮਰਾਟ ਕੌਣ ਸੀਗਾ, ਇਹ ਤਾਂ ਹੁਣ ਬੱਚੇ ਬੱਚੇ ਨੂੰ ਪਤਾ ਹੋਊਗਾ ਨਾ, 6ਵੀਂ ਕਲਾਸ ਤੋਂ ਸ਼ੁਰੂ ਹੋ ਜਾਂਦਾ ਇਹ। ਤਾਂ ਪਹਿਲਾ ਕੌਣ ਸੀ ਜੀ? ਔਰੰਗਜ਼ੇਬ। ਪਹਿਲਾ ਸੀ ਜੀ ਬਾਬਰ। ਓਕੇ, ਚਲੋ ਨੈਕਸਟ ਕੁਐਸਚਨ ਨੰਬਰ 5 ਹੈ, ਕੀ ਕਹਿੰਦਾ ਦੇਖੋ ਬਈ, ਕਹਿੰਦਾ ਅਕਬਰਨਾਮਾ ਕਿਸ ਨੇ ਲਿਖਿਆ ਸੀ, ਹਨਾ ਜੀ? ਇਹ ਤਾਂ ਮੁਗਲ ਸਾਮਰਾਜ ਦੀ ਕੁਐਸਚਨ ਹੀ ਪੁੱਛੀ ਜਾਂਦਾ, ਤੇ ਹੁਣ ਤੁਹਾਨੂੰ ਪਤਾ ਹੈ ਵੀ NCERT ਦੇ ਅਕੋਰਡਿੰਗ ਕਹਿੰਦੇ ਮੁਗਲ ਸਾਮਰਾਜ ਦਾ ਟੌਪਿਕਸ ਨੂੰ ਪੜ੍ਹਨ ਦੀ ਲੋੜ ਨਹੀਂ ਪੈਣੀ ਹੈਗੀ। ਹੁਣ ਮੁਗਲ ਸਾਮਰਾਜ ਨੂੰ ਨਹੀਂ ਪੜ੍ਹੋਗੇ ਤਾਂ ਫਿਰ ਭਾਰਤ ਦਾ, ਮੱਧ ਭਾਰਤ ਦਾ ਇਤਿਹਾਸ ਕਿਵੇਂ ਪੂਰਾ ਹੋ ਜਾਊਗਾ ਨਾ? ਤਾਂ ਹਾਸੋਹੀਣੀ ਗੱਲ ਹੋ ਜਾਊਗੀ ਨਾ। ਚਲੋ, ਤਾਂ ਕਿਹਨੇ ਲਿਖਿਆ ਸੀ ਬਈ? ਅਬੁਲ ਫਜ਼ਲ ਨੇ ਲਿਖਿਆ ਸੀ। ਤਿੰਨ ਭਾਗਾਂ ਦੇ ਜਿਹਨੂੰ ਵੰਡਿਆ ਸੀ ਬਈ। ਅਕਬਰ ਨਾਮਾ ਇਹਦਾ ਤੀਸਰਾ ਪਾਰਟ ਸੀਗਾ। ਓਕੇ, ਤਾਂ ਇੰਪੋਰਟੈਂਟ ਤੁਹਾਡੇ ਵਾਸਤੇ। ਚਲੋ, ਨੈਕਸਟ ਕੁਐਸਚਨ ਨੰਬਰ 6 ਹੈ ਬਈ। ਦੇਖੋ ਕੀ ਕਹਿ ਰਿਹਾ ਹੈਗਾ। ਕਹਿੰਦਾ ਫਰਾਂਸ ਨੇ ਵਿਦਿਆਰਥੀਆਂ ਨੂੰ ਕੋਈ ਵੀ ਧਾਰਮਿਕ ਜਾਂ ਰਾਜਨੀਤਿਕ ਸਬੂਤ ਜਾਂ ਚਿੰਨ੍ਹ ਪਾਉਣ ਤੋਂ ਪਾਬੰਦੀ ਲਾਉਣ ਵਾਲਾ ਕਾਨੂੰਨ ਪਾਸ ਕੀਤਾ ਸੀ। ਤਾਂ ਫਰਾਂਸ ਬਈ ਯੂਰਪੀਅਨ ਕੰਟਰੀ ਦੇ ਵਿੱਚ ਪਹਿਲਾ ਕੰਟਰੀ ਬਣਿਆ ਸੀ ਜਿਹਨੇ ਕੋਈ ਵੀ ਕਹਿੰਦਾ ਧਾਰਮਿਕ ਚਿੰਨ੍ਹ, ਅਸੀਂ ਭਾਈ ਸਾਡਾ ਕਹਿੰਦੇ ਲਿਬਰਲ ਕੰਟਰੀ ਹੈ, ਸਾਡਾ ਡੈਮੋਕ੍ਰੈਟਿਕ ਕੰਟਰੀ ਹੈ, ਸਾਡਾ ਜਿਹੜਾ ਸੈਕੂਲਰ ਕੰਟਰੀ ਹੈ, ਅਸੀਂ ਕਿਸੇ ਵੀ ਧਰਮ ਦਾ ਪ੍ਰਭਾਵ ਇੱਥੇ ਨਹੀਂ ਵਧਣ ਦੇਣਾ ਹੈਗਾ। ਅਸੀਂ ਧਾਰਮਿਕ ਜਿਹੜੇ ਧਾਰਮਿਕ ਦੇ ਆਧਾਰ ਤੇ ਕੋਈ ਭੇਦਭਾਵ ਕੀਤਾ ਜਾਂਦਾ, ਉਹਨੂੰ ਅਸੀਂ ਨਹੀਂ ਇੱਥੇ ਵਧਣ ਦੇਣਾ ਹੈਗਾ। ਤਾਂ ਇਹਨਾਂ ਨੇ ਫਿਰ 15 ਮਾਰਚ 2004 ਨੂੰ ਇੱਕ ਐਕਟ ਪਾਸ ਕੀਤਾ ਸੀ, ਜਿਸ ਤਹਿਤ ਇਸ ਪ੍ਰਕਾਰ ਦੇ ਜਿਹੜੇ ਚਿੰਨ੍ਹ ਸੀ ਪਾਉਣ ਦੇ ਉੱਪਰ ਪਾਬੰਦੀ ਲਾ ਦਿੱਤੀ ਗਈ ਸੀ ਬਈ। ਤਾਂ ਇਹਦਾ ਆਨਸਰ ਸਾਡਾ ਜੀ, ਵੈਸੇ ਫਰਵਰੀ ਲਾਇਆ ਇਹਨਾਂ ਨੇ 2004, ਪਰ ਮਾਰਚ 2004 ਦੇ ਵਿੱਚ ਇਹ ਪਾਸ ਹੋਇਆ ਸੀਗਾ 15 ਮਾਰਚ ਨੂੰ। ਠੀਕ ਹੈ, ਚਲੋ ਕੋਈ ਗੱਲ ਨਹੀਂ, ਨੇੜੇ ਤੇੜੇ ਹੈਗੇ। ਅੱਛਾ, ਪੂਰਬੀ ਘਾਟ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ? ਹੁਣ ਤੁਹਾਨੂੰ ਕੁਐਸਚਨ ਬਹੁਤ ਸਾਰੇ ਪੁੱਛੇ ਜਾਂਦੇ ਨੇ ਚੋਟੀਆਂ ਬਾਰੇ ਬਈ। ਹਿਮਾਲਿਆ ਪਰਬਤ ਦੀ ਚੋਟੀ ਕਿਹੜੀ ਹੈ, ਤੁਹਾਡੇ ਆਪਣੇ ਕਾਰਾਕੋਰਮ ਰੇਂਜ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ, ਜਾਂ ਫਿਰ ਅਰਾਵਲੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ, ਸਤਪੁੜਾ ਸਭ ਤੋਂ ਉੱਚੀ ਚੋਟੀ ਕਿਹੜੀ ਹੈ, ਵਿੰਧਿਆਚਲ ਦੀ ਉੱਚੀ ਉੱਚੀ ਚੋਟੀ ਕਿਹੜੀ ਹੈ, ਜਾਂ ਦੱਖਣੀ ਭਾਰਤ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ, ਪੂਰਬੀ ਪੱਛਮੀ ਘਾਟ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ, ਪੂਰਬੀ ਘਾਟ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ। ਤਾਂ ਇੱਥੇ ਪੁੱਛਿਆ ਗਿਆ ਕੁਐਸਚਨ ਪੂਰਬੀ ਘਾਟ। ਠੀਕ ਹੈ, ਤਾਂ ਪੂਰਬੀ ਘਾਟ ਦੀ ਜਿਹੜੀ ਸਭ ਤੋਂ ਉੱਚੀ ਚੋਟੀ ਹੈਗੀ ਹੈ, ਇਹ ਹੈਗੀ ਹੈ ਵਿਸ਼ਾਖਾਪਟਨਮ ਦੇ ਵਿੱਚ। ਠੀਕ ਹੈ ਜੀ, ਵਿਸ਼ਾਖਾਪਟਨਮ ਕਿੱਥੇ? ਆਂਧਰਾ ਪ੍ਰਦੇਸ਼ 'ਚ ਵਿਸ਼ਾਖਾਪਟਨਮ ਹੈ ਤੇ ਉਹਦੀ ਸਭ ਤੋਂ ਉੱਚੀ ਚੋਟੀ ਦਾ ਕੀ ਨਾਮ ਹੈ? ਮਹਿੰਦਰ ਗਿਰੀ। ਇਹਦਾ ਨਾਮ ਹੈ ਜੀ ਮਹਿੰਦਰ ਗਿਰੀ। ਤਾਂ ਇੰਪੋਰਟੈਂਟ ਤੁਹਾਡੇ ਵਾਸਤੇ ਬਈ। ਖਾਸੀ ਤਾਂ ਇਹ ਸਾਡੇ ਉਧਰ ਆ ਗਈਆਂ, ਖਾਸੀ, ਗਾਰੋ, ਜੈਂਤੀਆ ਵਗੈਰਾ ਨਾ, ਜਾਂ ਨਾਈਮੁੜੀ ਸਾਡੀ ਨਿਚਲੀ ਹੈਗੀ, ਸਭ ਤੋਂ ਉੱਚੀ ਚੋਟੀ ਹੈ ਨਾਈਮੁੜੀ ਹੈ ਨਾ। ਕੰਚਨਜੰਗਾ ਦੀ ਉੱਪਰਲੀ ਆ ਗਈ ਬਈ ਹੈ ਨਾ, ਤੇ ਹਿਮਾਲਿਆ ਪਰਬਤ ਦੀ ਆ ਗਈ ਤਾਂ ਓਕੇ। ਚਲੋ, ਸੰਸਾਰ ਦੀ ਸਭ ਤੋਂ ਵੱਡੀ ਜਲ ਨਿਕਾਸ ਹਨਾ ਜਾਂ ਡਰੇਨ ਸਿਸਟਮ, ਜਿਹੜਾ ਸਭ ਤੋਂ ਵੱਡਾ ਬੇਸਨ ਹੈ। ਜੇ ਇੰਡੀਆ ਦੀ ਬੇਸਨ ਦੀ ਆਪਾਂ ਗੱਲ ਕਰੀਏ ਤਾਂ ਇੰਡੀਆ ਦਾ ਜਿਹੜਾ ਸਭ ਤੋਂ ਵੱਡਾ ਬੇਸਨ ਹੈਗਾ ਨਦੀ ਜਲ ਤੰਤਰ ਜਿਹਨੂੰ ਅਸੀਂ ਬੋਲਦੇ ਹਾਂ ਨਾ। ਤੇ ਬੇਸਨ ਹੁੰਦਾ ਕੀ ਹੈ ਬਈ ਹੈ ਨਾ? ਜਿਵੇਂ ਕੋਈ ਇੱਕ ਨਦੀ ਹੈ, ਇਹ ਨਦੀ ਹੈ ਇੱਕ, ਇਹਦੀਆਂ ਬਹੁਤ ਸਾਰੀਆਂ ਨਦੀਆਂ ਜਿਹੜੀ ਸਹਾਇਕ ਨਦੀਆਂ ਨੇ ਇਹਦੇ ਵਿੱਚ ਆ ਕੇ ਮਿਲ ਜਾਂਦੀਆਂ ਨੇਗੀਆਂ। ਆਏ 'ਚ ਮਿਲ ਗਈ, ਆਏ 'ਚ ਆ ਕੇ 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 ਮਿਲ ਗਈ, ਆਏ 'ਚ ਆ ਗਈ। ਇਹ ਸਾਰਾ ਕੀ ਬਣਾ ਦਿੰਦੀਆਂ ਨੇ ਕਿ ਬੇਸਨ ਬਣਾ ਦਿੰਦੀਆਂ ਨੇ ਇਹ। ਤਾਂ ਜਿਵੇਂ ਇੰਡੀਆ ਦਾ ਸਭ ਤੋਂ ਵੱਡਾ ਬੇਸਨ ਸਾਡਾ ਗੰਗਾ ਨਦੀ ਬੇਸਨ ਹੈ। ਬੇਸਨ ਨਾ ਕਹਿੰਦੇ ਕਿਤੇ ਬੇਸਨ ਹੋਵੇ ਹਨਾ ਤੇ ਘੋਲੀ ਜਾਓ ਉਹਨੂੰ ਹਨਾ, ਉਹ ਚੀਜ਼ ਨਹੀਂ ਹੈਗੀ। ਬੇਸਨ ਦਾ ਮਤਲਬ ਡਰੇਨ ਸਿਸਟਮ, ਸਾਡਾ ਜਲ ਤੰਤਰ ਜਿਹਨੂੰ ਅਸੀਂ ਬੋਲਦੇ ਹਾਂ। ਤਾਂ ਸਭ ਤੋਂ ਵੱਡਾ ਸਾਡਾ ਗੰਗਾ ਨਦੀ ਤੰਤਰ ਹੈ। ਤੇ ਇੱਥੇ ਪੁੱਛ ਰਿਹਾ ਵੀ ਤੁਹਾਡਾ ਕਿਹੜਾ ਦੁਨੀਆ ਦਾ ਕਿਹੜਾ ਹੈਗਾ, ਤਾਂ ਦੁਨੀਆ ਦਾ ਸਭ ਤੋਂ ਵੱਡਾ ਐਮਾਜ਼ਨ ਨਦੀ ਤੰਤਰ ਹੈ ਜਿਹੜਾ। ਐਮਾਜ਼ਨ ਕਿਤੇ ਉਹ ਨਾ ਸਮਝੀ ਜਾਓ ਹਨਾ, ਕਿਤੇ ਉਹ ਜਿਹੜਾ ਸਮਾਨ ਖਰੀਦਦੇ ਹੁੰਦੇ ਐਮਾਜ਼ਨ ਵਾਲਾ ਤੁਸੀਂ ਹਨਾ, ਤਾਂ ਉਹਦੇ ਨਾਂ ਤੇ ਹੀ ਹੈ ਐਮਾਜ਼ਨ ਹਨਾ। ਚਲੋ ਜੀ, ਨੈਕਸਟ ਕੁਐਸਚਨ ਨੰਬਰ ਸਾਡਾ 9 ਹੈ ਬਈ। ਕੀ ਕਹਿੰਦਾ? ਕਹਿੰਦਾ ਸਿੰਧੂ ਜਲ ਸਮਝੌਤਾ। ਹੁਣ ਪਿੱਛੇ ਜੇ ਜਦੋਂ ਹਮਲਾ ਹਮਲਾ ਕੀਤਾ ਸੀ ਇਹਨਾਂ ਨੇ ਹਨਾ, ਤੇ ਕਹਿੰਦੇ ਵੀ ਅਸੀਂ ਸਿੰਧੂ ਜਲ ਸਮਝੌਤਾ ਰੱਦ ਕਰਦੇ ਹਾਂ ਹਨਾ, ਤੇ ਰੋਕ ਲਾਤੀ ਸੀ ਟੈਂਪਰੇਰੀ ਤੌਰ ਤੇ। ਤਾਂ ਇਹਦੇ ਵਿੱਚ ਸਮਝੌਤਾ ਹੋਇਆ ਵੀ ਕੀ ਹੈ ਵੀ ਸਿੰਧੂ ਤੇ ਸਿੰਧੂ ਦੀਆਂ ਜਿਹੜੀ ਸਹਾਇਕ ਨਦੀਆਂ ਨੇਗੀਆਂ, ਉਹਦੇ ਜਿਵੇਂ ਸਤਲੁਜ ਤੇ ਸਾਡੀ ਬਿਆਸ ਹੈ, ਇਹਦਾ 80% ਪਾਣੀ ਅਸੀਂ ਯੂਜ਼ ਕਰਾਂਗੇ, ਭਾਰਤ ਯੂਜ਼ ਕਰੂਗਾ, ਤੇ 20% ਇਹਦਾ ਪਾਕਿਸਤਾਨ ਯੂਜ਼ ਕਰੂਗਾ। ਬਾਕੀ ਜਿਹੜੀ ਪਾਕਿਸਤਾਨ ਦੀ ਨਦੀਆਂ, ਉਹਦਾ 80% ਭਾਗ ਉਹਦਾ ਪਾਕਿਸਤਾਨ ਯੂਜ਼ ਕਰੂਗਾ, 20% ਇਹਦਾ ਭਾਗ ਅਸੀਂ ਯੂਜ਼ ਕਰਾਂਗੇ, ਠੀਕ ਹੈ। ਤਾਂ ਅਸੀਂ ਕਿੰਨੇ ਪਰਸੈਂਟ ਭਾਗ ਯੂਜ਼ ਕਰ ਸਕਦੇ ਹਾਂ ਬਈ, ਹੈ ਨਾ, ਸਿੰਧੂ ਦਾ ਕੁੱਲ ਪਾਣੀ ਦਾ ਅਸੀਂ ਸਿਰਫ 20%, ਠੀਕ ਹੈ। ਵੈਸੇ ਤਾਂ ਇਹ ਕੁਐਸਚਨ ਹੀ ਗਲਤ ਬਣਿਆ ਸੀ ਮੇਰੇ ਅਕੋਰਡਿੰਗ, ਕਿਉਂਕਿ ਹੁਣ ਇਹ ਡਿਵਾਈਡੇਸ਼ਨ ਹੋਈ ਹੋਈ ਹੈ ਭਾਈ ਵੀ ਇਸ ਨਦੀ ਦਾ ਇੰਨਾ, ਇਸ ਨਦੀ ਦਾ ਇੰਨਾ, ਠੀਕ ਹੈ, ਰਾਵੀ ਦਾ ਇੰਨਾ ਜਾਂ ਸਤਲੁਜ ਤੇ ਚਨਾਬ ਦਾ ਇੰਨਾ ਪਾਣੀ ਤੁਸੀਂ ਵਰਤ ਸਕਦੇ ਹੋ, ਓਨਾ ਅਸੀਂ ਵਰਤ ਸਕਦੇ ਹਾਂ ਨਾ। ਜਿਹੜੀ ਭਾਰਤ 'ਚ ਵਗਦੀਆਂ ਨਦੀਆਂ ਨੇ, ਉਹਦਾ 80% ਅਸੀਂ ਵਰਤਾਂਗੇ, 20% ਪਾਕਿਸਤਾਨ ਵਰਤੂਗਾ। ਜਿਹੜੀ ਪਾਕਿਸਤਾਨ 'ਚ ਜ਼ਿਆਦਾ ਵਗਦੀਆਂ ਨੇ, ਉਹਦਾ 80% ਪਾਕਿਸਤਾਨ ਵਰਤੂਗਾ, 20% ਉਹਦਾ ਭਾਗ ਅਸੀਂ ਵਰਤਾਂਗੇ। ਤਾਂ ਇਹ ਹੋਇਆ ਹੈਗਾ, ਪਰ ਇਹ ਕੁਐਸਚਨ ਇਹਨਾਂ ਨੇ, ਤੁਹਾਨੂੰ ਪਤਾ ਹੁਣ PSTET ਦਾ ਕੁਝ ਵੀ ਕਰ ਸਕਦਾ ਬਈ। ਜਦੋਂ PSTET ਵਾਲੇ ਤੁਹਾਨੂੰ ਆਨਸਰ ਦੇ ਸਕਦੇ ਨੇ ਕੁਐਸਚਨ ਦੇ ਵਿੱਚ ਹੀ, ਤਾਂ ਫਿਰ PSTET ਵਾਲਿਆਂ ਤੋਂ ਹੋਰ ਤੁਸੀਂ ਕੀ ਆਸ ਕਰਕੇ ਚੱਲ ਸਕਦੇ ਹੋ ਨਾ। ਚਲੋ ਅੱਗੇ ਆ ਗਈ ਸਾਡਾ ਜੀ ਜੰਗਲੀ ਜੀਵਨ ਸੁਰੱਖਿਆ ਐਕਟ ਬਣਾਇਆ ਸੀ ਬਈ ਇਹ, ਤੁਸੀਂ ਸੁਣਿਆ ਹੋਊਗਾ 1973 ਦੇ ਵਿੱਚ ਸਾਡਾ ਇੱਕ ਟਾਈਗਰ ਪ੍ਰੋਜੈਕਟ ਲਾਂਚ ਹੋਇਆ ਸੀਗਾ, ਤਾਂ ਜਿਹਦੇ ਤਹਿਤ ਬਹੁਤ ਸਾਰੇ ਇੰਡੀਆ ਦੇ ਵਿੱਚ ਜੰਗਲੀ ਜੀਵ ਰੱਖਿਆ ਜਿਹੜੇ ਰਿਜ਼ਰਵ ਬਣਾਏ ਗਏ ਸੀਗੇ, ਉਹਨਾਂ ਵਿੱਚ ਅਲੱਗ-ਅਲੱਗ ਜਾਨਵਰਾਂ ਨੂੰ ਰਿਜ਼ਰਵ ਕੀਤਾ ਗਿਆ ਤੇ ਮੋਸਟਲੀ ਇਹ ਟਾਈਗਰ ਨੂੰ ਰਿਜ਼ਰਵ ਕੀਤਾ ਗਿਆ ਸੀ। ਉਸ ਤੋਂ ਬਾਅਦ ਬਹੁਤ ਸਾਰੇ ਬਣੇ ਨੇ ਹੋਰ। ਤਾਂ ਇਹ ਸਾਡਾ ਆਏਗਾ ਸੀ ਬਈ 1972 ਦੇ ਵਿੱਚ, ਠੀਕ ਹੈ। ਇੰਦਰਾ ਗਾਂਧੀ ਗਏ ਸੀਗੇ, UNEP ਬਣਿਆ ਸੀਗਾ 1972 ਦੇ ਵਿੱਚ, ਯੂਨਾਈਟਿਡ ਨੇਸ਼ਨ ਇਨਵਾਇਰਨਮੈਂਟਲ ਪ੍ਰੋਗਰਾਮ। ਉਹਦੇ ਤਹਿਤ ਹੀ ਫਿਰ ਬਹੁਤ ਸਾਰੇ ਐਕਟ ਜਿਹੜੇ ਭਾਰਤ 'ਚ ਪਾਸ ਕੀਤੇ ਗਏ ਨੇ ਤੇ ਬਹੁਤ ਸਾਰੇ ਜਿਹੜੇ ਜੰਗਲੀ ਜੀਵ ਰੱਖਿਆ ਜਿਹੜੇ ਸਾਡੇ ਰਿਜ਼ਰਵ ਸੀ, ਉਹ ਬਣਾਏ ਗਏ ਸੀਗੇ। ਕੀ ਕਹਿੰਦਾ ਬਈ? ਕਹਿੰਦਾ ਉਸ ਭੂ ਭਾਗ ਨੂੰ ਅਸੀਂ ਕੀ ਬੋਲਦੇ ਹਾਂ ਜਿਹੜਾ ਤਿੰਨ ਪਾਸੋਂ ਸਮੁੰਦਰ ਦੇ ਨਾਲ ਘਿਰਿਆ ਹੁੰਦਾ ਹੈ? ਤਾਂ ਇੰਡੀਆ ਵੀ ਤਿੰਨ ਪਾਸੋਂ ਸਮੁੰਦਰ ਨਾਲ ਘਿਰਿਆ ਹੋਇਆ ਬਈ, ਆ ਦੇਖ ਹੀ ਰਹੇ ਹੋ ਤੁਸੀਂ, ਹੈ ਨਾ। ਤਾਂ ਇੱਧਰ ਆ ਗਿਆ ਸਾਡੇ ਜੀ ਅਰਬ ਸਾਗਰ, ਇੱਧਰ ਬੰਗਾਲ ਦੀ ਖਾੜੀ ਹੈ ਤੇ ਇੱਧਰ ਸਾਡਾ ਹਿੰਦ ਮਹਾਸਾਗਰ ਹੈ। ਤਿੰਨ ਪਾਸੋਂ ਸਮੁੰਦਰ ਨਾਲ ਘਿਰ ਗਿਆ ਵੀ ਇਹ, ਤਾਂ ਇਹਨੂੰ ਕੀ ਆਖਾਂਗੇ ਅਸੀਂ? ਇਹਨੂੰ ਪੈਨਿਨਸੂਲਾ ਬੋਲਦੇ ਹਾਂ, ਇਹਨੂੰ ਅਸੀਂ ਪ੍ਰਾਇਦੀਪ ਬੋਲਦੇ ਹਾਂ। ਤੇ ਸਭ ਤੋਂ ਵੱਡਾ ਪ੍ਰਾਇਦੀਪ ਜੇ ਪੁੱਛੂਗਾ, ਕੁਐਸਚਨ ਪੁੱਛਿਆ ਵੀ ਗਿਆ ਸੀ ਪਿੱਛੇ ਜਿਹੇ ਨਾ, ਵੀ ਸਭ ਤੋਂ ਵੱਡਾ ਪ੍ਰਾਇਦੀਪ ਦੱਸ ਦਿਓ ਭਾਈ ਕਿਹੜਾ ਹੈਗਾ, ਤਾਂ ਸਾਡਾ ਇੰਡੀਆ ਨਹੀਂ ਹੈਗਾ, ਉਹ ਸਾਡਾ ਅਰਬ ਪ੍ਰਾਇਦੀਪ ਹੈ। ਸਭ ਤੋਂ ਵੱਡਾ ਪੈਨਿਨਸੂਲਾ ਉਹ ਅਰਬ ਹੈ ਬਈ। ਓਕੇ, ਚਲੋ ਨੈਕਸਟ ਕੁਐਸਚਨ ਨੰਬਰ ਸਾਡਾ 12 ਹੈ। ਦੇਖੋ ਬਈ ਕੀ ਕਹਿੰਦਾ ਇਹ। ਕਹਿੰਦਾ ਡੈਕਨ ਪਲੇਟੂਜ਼ ਦੇ ਵਿੱਚ, ਡੈਕਨ ਪਠਾਰ ਹੈ ਜਿਹੜਾ ਦੱਖਣ ਸਾਡਾ, ਉਹ ਜੇ ਤਿਕੋਨਾ ਭਾਗ ਭੂਭਾਗ ਡੈਸ਼ ਨਦੀ ਦੇ ਦੱਖਣ ਦੇ ਵਿੱਚ ਹੈ, ਠੀਕ ਹੈ। ਹੁਣ ਇੱਥੇ ਇੰਡੀਆ ਦਾ ਮੈਪ ਹੋਣਾ ਤੁਹਾਡੇ ਵਾਸਤੇ ਜ਼ਰੂਰੀ ਹੈ ਬਈ। ਦੇਖੋ ਜੀਓਗ੍ਰਾਫੀ ਦੇ ਕਿੰਨੇ ਕੁਐਸਚਨ ਪੁੱਛੇ ਜਾ ਰਹੇ ਨੇ, ਤਾਂ ਮਤਲਬ ਜੀਓਗ੍ਰਾਫੀ ਪਿਛਲੇ 3-4 ਸਾਲਾਂ ਤੋਂ PSTET ਦੇ ਵਿੱਚ ਜੀਓਗ੍ਰਾਫੀ ਦੀ ਵੈਲਿਊ ਬਹੁਤ ਜ਼ਿਆਦਾ ਹੋਈ ਹੈ। ਤਾਂ ਜੀਓਗ੍ਰਾਫੀ ਨੂੰ ਇਗਨੋਰ ਨਹੀਂ ਤੁਸੀਂ ਕਰ ਸਕਦੇ ਹੈਗੇ ਵੀ ਹਿਸਟਰੀ ਨੂੰ ਰੱਟਾ ਲਾਈ ਜਾਓਗੇ, Political Science ਨੂੰ ਰੱਟਾ ਲਾਈ ਜਾਓਗੇ, ਜੀਓਗ੍ਰਾਫੀ ਨੂੰ ਛੱਡ ਕੇ ਚੱਲੋਗੇ ਤਾਂ ਤੁਸੀਂ ਪੇਪਰ ਪਾਸ ਨਹੀਂ ਕਰ ਸਕਦੇ ਵੀ ਸਾਥੀਓ, ਠੀਕ ਹੈ। ਆਪਣੇ ਹਰਦੀਪ, ਮਾਸਟਰ ਕੇਡਰ ਦੀ ਜਿਹੜੀ ਕਲਾਸ ਹੈ ਸਾਡੀ, ਉਹਦਾ ਟਾਈਮ ਅਸੀਂ 9 ਵਜੇ ਰੱਖਿਆ ਹੋਇਆ ਹੈ, ਬਟ ਕੱਲ ਤੋਂ ਆਪਾਂ ਉਹਨੂੰ 9 ਵਜੇ ਕਰਾਂਗੇ। ਜਿਹੜੀ ਤੁਹਾਡੀ PSTET ਦੀ ਕਲਾਸ ਹੈ ਵੀ, ਕੱਲ ਤੋਂ PSTET ਦੀ ਕਲਾਸ ਸਾਡੀ 5 ਵਜੇ ਹੋਇਆ ਕਰੇਗੀ। ਇਹਦਾ ਟਾਈਮ ਅਸੀਂ ਚੇਂਜ ਕਰ ਰਹੇ ਹਾਂ ਤੇ ਕਲਾਸ 5 ਵਜੇ ਹੋਊਗੀ। ਜਿਹੜੀ ਮਾਸਟਰ ਕੇਡਰ ਦੀ ਕਲਾਸ ਉਹ ਐਜ਼ it is ਲੱਗਦੀ ਰਹੂਗੀ। ਓਕੇ ਜੀ, ਚਲੋ ਤਾਂ ਇੱਥੇ ਦੇਖੋ ਬਈ, ਸਾਡਾ ਡੈਕਨ ਪਲੇਟੂਜ਼ ਹੈ ਬਈ, ਆ ਸਾਡਾ ਦੱਖਣ ਦਾ ਪਠਾਰ ਹੈ। ਓਕੇ, ਪਲੇਟੂਜ਼ ਤੁਹਾਨੂੰ ਪਤਾ ਹੀ ਹੈ ਨਾ। ਤੇ ਗੰਗਾ ਸਾਡੀ ਉੱਪਰ ਆ ਗਈ ਬਈ, ਰਾਵੀ ਸਾਡੀ ਇੱਧਰ ਨੂੰ ਵਗ ਜਾਂਦੀ ਹੈ, ਨਰਮਦਾ ਸਾਡੀ, ਜਮੁਨਾ ਸਾਡੀ ਇਹ ਵੀ ਗੰਗਾ ਦੇ ਸਹਾਇਕ ਨਦੀ ਉੱਪਰਲੀ ਹੈ ਇਹ। ਆ ਗਈ ਸਾਡੀ ਨਰਮਦਾ, ਠੀਕ ਹੈ ਜੀ, ਨਰਮਦਾ ਜਿਹੜੀ ਹੈ ਮੱਧ ਪ੍ਰਦੇਸ਼ ਤੋਂ ਨਿਕਲਦੀ ਹੈ। ਤਾਂ ਇਹਦੇ ਦੱਖਣ ਦੇ ਵਿੱਚ, ਕਿਹਦੇ ਦੱਖਣ ਦੇ ਵਿੱਚ ਹੈਗਾ ਜੀ? ਨਰਮਦਾ। ਤਾਂ ਨਰਮਦਾ ਦਾ ਉੱਤਰ ਇੱਥੇ ਹੋ ਗਿਆ, ਆਹ ਸਾਊਥ ਹੋ ਗਿਆ ਇਹਦਾ, ਆਹ ਇਹਦਾ ਵੈਸਟ ਹੋ ਗਿਆ ਤੇ ਆਹ ਇਹਦਾ ਈਸਟ ਹੋ ਗਿਆ। ਤਾਂ ਕਿੱਧਰ ਆ ਬਈ ਇਹ? ਇਹ ਹੈਗਾ ਸਾਡੇ ਨਰਮਦਾ ਨਦੀ ਦੇ ਦੱਖਣ ਦੇ ਵਿੱਚ ਹੈ। ਤਾਂ ਇਹ ਕੁਐਸਚਨ ਵੀ ਤੁਹਾਡੇ ਤੁਹਾਡੇ ਮੈਪ ਦੇ ਅਕੋਰਡਿੰਗ ਹੱਲ ਹੋ ਸਕਦੇ ਨੇ। ਜੇ ਤੁਸੀਂ ਇੰਡੀਆ ਦਾ ਮੈਪ ਚੰਗੀ ਤਰ੍ਹਾਂ ਕੀਤਾ ਹੋਊਗਾ, ਜੀਓਗ੍ਰਾਫੀ ਨੂੰ ਚੰਗੀ ਤਰ੍ਹਾਂ ਕੀਤਾ ਹੋਊਗਾ, ਫਿਰ ਤੁਸੀਂ ਮਾਰ ਨਹੀਂ ਖਾ ਸਕਦੇ ਹੈਗੇ। ਤਾਂ ਇਸ ਕਰਕੇ ਕਰਿਆ ਕਰੋ। ਸਾਡਾ ਇੱਕ ਸ਼ਾਰਕ ਹੈ ਵੀ ਸੰਗਠਨ ਹੈ, ਤਾਂ ਇਹਦੀ ਲਾਸਟ ਮੀਟਿੰਗ ਹੋਣੀ ਸੀ 2019 ਦੇ ਵਿੱਚ, South Asian Association for Regional Cooperation, ਹਨਾ। ਤੇ ਜ਼ਿਆ ਉਰ ਰਹਿਮਾਨ ਸੀਗੇ ਸਾਡੇ, ਇਹਦਾ ਹੈੱਡਕੁਆਟਰ ਜਿਹੜਾ ਕਾਠਮਾਂਡੂ ਦੇ ਵਿੱਚ ਹੈ, ਪਰ ਅੱਜ ਕੱਲ੍ਹ ਇਹ ਜਿਹੜੀ ਸ਼ਾਰਕ ਹੈ ਨਾ, ਇਹ ਸੰਸਥਾ ਹੀ ਡੈਡ ਹੋਈ ਪਈ ਹੈ ਇੱਕ ਤਰ੍ਹਾਂ ਦੀ, ਠੀਕ ਹੈ। ਓਕੇ ਜੀ, ਤਾਂ ਸ਼ਾਰਕ ਦੀ ਸਥਾਪਨਾ 1985 ਦੇ ਵਿੱਚ ਹੋਈ ਸੀ ਬਈ। ਨੈਕਸਟ ਆ ਗਿਆ ਜੀ, ਸੰਸਾਰ ਵਿੱਚ ਕਿਹੜਾ ਦੇਸ਼ ਇੱਕੋ ਇੱਕ ਦੇਸ਼ ਹੈ ਜਿੱਥੇ ਚੀਤਾ ਤੇ ਸ਼ੇਰ ਦੋਨੋਂ ਹੁੰਦੇ ਨੇ? ਚੀਤੇ ਤਾਂ ਖੈਰ ਮੁਕਾਤੇ ਇਹਨਾਂ ਨੇ ਮਾਰ ਮਾਰ ਕੇ, ਕੁਝ ਅੰਗਰੇਜ਼ਾਂ ਨੇ ਮੁਕਾਤੇ ਸੀ, ਕੁਝ ਜਿਹੜੇ ਰਾਜੇ ਰਜਵਾੜੇ ਸੀ ਉਹਨਾਂ ਨੇ ਮੁਕਾਤੇ ਸੀ, ਕੁਝ ਕਲਾਈਮੇਟ ਚੇਂਜ ਨੇ ਵੀ ਖਤਮ ਕਰਤੇ। ਤਾਂ ਅਸੀਂ ਲੈ ਕੇ ਆਏ ਸੀ ਪਿੱਛੇ ਜੇ, ਤਾਂ ਉਹਨਾਂ ਨੂੰ ਕੁਨਾ ਨੈਸ਼ਨਲ ਪਾਰਕ 'ਚ ਰੱਖਿਆ ਗਿਆ ਸੀਗਾ। ਕੁਨਾ ਨੈਸ਼ਨਲ ਪਾਰਕ ਜਿਹੜਾ ਐਮਪੀ ਦੇ ਵਿੱਚ ਹੈ, ਉੱਥੇ ਰੱਖਿਆ ਗਿਆ ਸੀ। ਪਰ 20 ਲੈ ਕੇ ਆਏ ਸੀ, ਕਹਿੰਦੇ 8 9 ਦੀ ਡੈਥ ਹੋ ਚੁੱਕੀ ਉਹਦੇ ਵਿੱਚੋਂ। ਤਾਂ ਹੁਣ ਕਰਾਂਗੇ ਕੀ ਬੇਨਸੋ ਨਾ। ਤਾਂ ਇੰਡੀਆ ਸੀ ਬਈ ਜਿੱਥੇ ਚੀਤਾ ਦੇ ਪਾਏ ਜਾਂਦੇ ਹੈ ਨਹੀਂ ਸੀ, ਵੈਸੇ ਹੁਣ ਤਾਂ ਚਲੋ ਕਹਿ ਸਕਦੇ ਹੈਗੇ ਨੇ, ਪਰ ਖਤਮ ਹੋਈ ਜਾਂਦੇ ਵਿਚਾਰੇ, ਕੀ ਕਰਨਗੇ ਨਾ। ਨੰਦਾ ਦੇਵੀ, ਤਾਂ ਨੰਦਾ ਦੇਵੀ ਬਾਇਓ ਰਿਜ਼ਰਵ ਨਾ, ਬਾਇਓ ਰਿਜ਼ਰਵ ਜਿਹੜਾ ਏਰੀਆ ਹੈਗਾ ਹਨਾ, ਜਿਹਦੇ ਵਿੱਚ ਅਸੀਂ ਜਲ ਥਲ ਹਨਾ, ਵਾਯੂ ਦਾ ਜਲ ਥਲ ਅਸੀਂ ਰਿਜ਼ਰਵ ਕੀਤਾ ਹੋਇਆ ਹੈ, ਬਹੁਤ ਸਾਰੇ ਜੰਗਲੀ ਜੀਵਾਂ ਨੂੰ ਅਸੀਂ ਰਿਜ਼ਰਵ ਕੀਤਾ ਹੋਇਆ ਇੱਥੇ। ਤਾਂ ਕਿੱਥੇ ਆ ਬਈ ਹੈ ਨਾ ਇਹ? ਤੁਸੀਂ ਮੈਸੇਜ ਕਰ ਦਿਓ ਦਲੀਪ, ਸਾਡੀ ਜਿਹੜਾ ਅਫੀਸ਼ੀਅਲ ਨੰਬਰ ਉਹਦੇ ਉੱਪਰ ਮੈਸੇਜ ਕਰਕੇ ਪੁੱਛ ਲਓ, ਠੀਕ ਹੈ ਨਾ। ਓਕੇ ਚਲੋ, ਤਾਂ ਇਹ ਬਈ ਕਿੱਥੇ ਆ ਬਈ? ਉੱਤਰਾਖੰਡ ਦੇ ਵਿੱਚ ਹੈ ਨੰਦਾ ਦੇਵੀ ਬਾਇਓਸਫੀਅਰ ਰਿਜ਼ਰਵ ਜਿਹੜਾ ਹੈਗਾ, ਇੰਪੋਰਟੈਂਟ ਤੁਹਾਡੇ ਵਾਸਤੇ, ਕਿਉਂਕਿ ਪੰਜਾਬ 'ਚ ਤਾਂ ਦੇਖੋ ਹੈ ਨਹੀਂ ਕੋਈ ਵੀ ਹੈ ਨਾ ਇਸ ਤਰ੍ਹਾਂ ਦਾ ਬਾਇਓਸਫੀਅਰ ਰਿਜ਼ਰਵ। ਅੱਛਾ, ਐਨੀਮੋਮੀਟਰ ਬਈ ਹੈ ਨਾ, ਐਨੀਮੋਮੀਟਰ ਜਿਹੜਾ ਹੈਗਾ ਇਹ ਯੰਤਰ ਹੈਗਾ, ਇਹ ਵੀ ਜੀਓਗ੍ਰਾਫੀ ਦਾ ਕੁਐਸਚਨ ਹੈ। ਦੇਖੋ ਨਾ ਤੁਸੀਂ, ਦੇਖੋ ਵੀ ਕਿੰਨੇ ਕੁਐਸਚਨ ਜੀਓਗ੍ਰਾਫੀ ਨਾਲ ਪੁੱਛੇ ਜਾ ਰਹੇ ਨੇ ਬਈ। ਤਾਂ ਜਿਹੜਾ ਐਨੀਮੋਮੀਟਰ ਹੈ ਬਈ, ਤਾਂ ਇਹ ਸਾਡਾ ਵਾਯੂਮੰਡਲੀ ਦਾਬ ਹੈ, ਹਵਾ ਦਾ ਤਾਪਮਾਨ ਹੈ, ਹਵਾ ਦੀ ਦਿਸ਼ਾ ਹੈਗੀ, ਠੀਕ ਹੈ, ਜਾਂ ਫਿਰ ਇਹ ਹਵਾ ਦੀ ਸਪੀਡ ਨੂੰ ਮਾਪਦਾ ਬਈ ਇਹ, ਠੀਕ ਹੈ। ਤਾਂ ਇਹ ਦੇਖੋ ਜਿਹੜਾ ਵਾਯੂਮੰਡਲੀ ਦਬਾਅ ਹੈ ਤਾਂ ਨਹੀਂ ਮਾਪਦਾ ਇਹ, ਹਵਾ ਦਾ ਟੈਂਪਰੇਚਰ ਵੀ ਨਹੀਂ ਮਾਪਦਾ, ਥਰਮਾਮੀਟਰ ਹੁੰਦਾ, ਠੀਕ ਹੈ। ਤੇ ਜਿਹੜਾ ਵਿੰਡ ਡਾਇਰੈਕਸ਼ਨ ਹੈ ਉਹ ਵਿੰਡ ਵੇਨ ਹੁੰਦਾ ਇੱਕ, ਤਾਂ ਇਹ ਮਾਪਿਆ ਜਾਂਦਾ ਬਈ ਹਵਾ ਦੀ ਗਤੀ ਨੂੰ, ਹਵਾ ਦੀ ਸਪੀਡ ਨੂੰ ਮਾਪਣ ਲਈ, ਠੀਕ ਹੈ, ਵੀ ਹਵਾ ਦੀ ਸਪੀਡ ਕਿੰਨੀ ਹੈ, ਕਿਸ ਸਪੀਡ ਦੇ ਨਾਲ ਜਿਹੜੀ ਹਵਾ ਉਹ ਚੱਲ ਰਹੀ ਹੈਗੀ, ਠੀਕ ਹੈ। ਇੰਪੋਰਟੈਂਟ ਹੈ ਜੀ ਤੁਹਾਡੇ ਵਾਸਤੇ। ਨੈਕਸਟ ਕੁਐਸਚਨ ਨੰਬਰ 17 ਵੀ ਦੇਖੋ ਕੀ ਕਹਿੰਦਾ, ਨਿਗਾਹ ਮਾਰੋ। ਕਹਿੰਦਾ ਇੰਡੀਅਨ ਨੈਸ਼ਨਲ ਕਾਂਗਰਸ ਦੀ ਪ੍ਰਧਾਨ ਬਣਨ ਵਾਲੀ ਪਹਿਲੀ ਭਾਰਤੀ ਮਹਿਲਾ ਦਾ ਨਾਮ ਦੱਸਣਾ, ਪਹਿਲੀ ਭਾਰਤੀ ਮਹਿਲਾ। ਕੁਐਸਚਨ ਨੂੰ ਧਿਆਨ ਨਾਲ ਪੜ੍ਹ ਲੈਂਦੇ ਆ ਤਾਂ ਜਾ ਕੇ ਦਿਮਾਗ 'ਚ ਹਿੱਟ ਹੁੰਦਾ ਹੈ ਵੀ ਹਾਂ ਬਈ ਪਹਿਲੀ ਭਾਰਤੀ ਮਹਿਲਾ। ਜੇ ਪੁੱਛਦਾ ਵੀ ਪਹਿਲੀ ਮਹਿਲਾ ਦੱਸ ਦਿਓ, ਫਿਰ ਅਸੀਂ ਐਨੀ ਬੈਸੈਂਟ ਲਾ ਦਿੰਦੇ ਹਨਾ। ਇਹਨੇ ਪੁੱਛਿਆ ਵੀ ਭਾਰਤੀ ਪਹਿਲੀ ਮਹਿਲਾ ਕੌਣ ਸੀ, ਤਾਂ ਭਾਈ ਦੱਸੋ ਫਿਰ ਪਹਿਲੀ ਭਾਰਤੀ ਪਹਿਲੀ ਮਹਿਲਾ ਕੌਣ ਸੀਗੀ ਹਨਾ। ਪੰਡਿਤ ਰਮਾਬਾਈ ਕਿੱਧਰੋਂ ਆਈ ਥੋੜੀ ਹੈ ਨਾ, ਪੰਡਿਤ ਦੱਸੋ, ਲੈ ਹੱਦ ਹੋ ਗਈ ਯਾਰ, ਪੰਡਿਤ ਰਮਾਬਾਈ, ਪੰਡਿਤ ਰਮਾਬਾਈ ਨਾਲ ਇਹਦਾ ਕੀ ਸੰਬੰਧ ਹੈ ਬਈ ਹਨਾ। ਤੇ ਹਨਾ, ਤੇ ਇਹਦਾ ਆਨਸਰ ਸਾਡਾ ਕੀ ਆਊਗਾ ਜੀ? ਸਰੋਜਨੀ ਨਾਇਡੂ ਆਊਗਾ। 1925 ਚ ਬਣੇ ਸੀ ਬਈ, 1917 ਚ ਸਾਡੇ ਬਣੇ ਸੀਗੇ ਮੈਡਮ ਐਨੀ ਬੈਸੈਂਟ। ਪਾਕ ਸਟ੍ਰੇਟ, ਹਨਾ ਜੀ, ਪਾਕ ਜਲ ਸੰਧੀ ਜਿਹਨੂੰ ਅਸੀਂ ਬੋਲਦੇ ਹਾਂ। ਤਾਂ ਇੱਧਰ ਆ ਗਿਆ ਸਾਡਾ ਜੀ ਇੰਡੀਆ ਤੇ ਇਹਦੇ ਨੀਚੇ ਛੋਟਾ ਜਿਹਾ ਕੰਟਰੀ ਤੁਸੀਂ ਦੇਖਦੇ ਹੋ, ਛੋਟਾ ਜਿਹਾ ਕੰਟਰੀ ਸਾਡਾ ਨੀਚੇ ਅੰਗੂਠੇ ਵਰਗਾ ਇਹ ਹੈਗਾ। ਇਹਦੇ ਵਿਚਾਲੇ ਨਾ ਇੱਕ ਸਾਡੀ ਖਾੜੀ ਹੈ ਜਿਹਨੂੰ ਪਾਕ ਦੀ ਜਲ ਸੰਧੀ ਬੋਲਦੇ ਹਾਂ, ਪਾਕ ਸਟ੍ਰੀਟ ਬੋਲਦੇ ਹਾਂ ਆਪਾਂ, ਠੀਕ ਹੈ। ਤੇ ਭਾਰਤ ਤੇ ਸ਼੍ਰੀਲੰਕਾ ਦੇ ਵਿਚਕਾਰ ਪੈਂਦੀ ਹੈ ਬਈ, ਹਨਾ। ਬੜੇ ਸਿੰਪਲ ਜਿਹੇ ਕੁਐਸਚਨ ਸੀਗੇ, ਪਰ ਕਿਉਂਕਿ ਆਪਾਂ ਜੀਓਗ੍ਰਾਫੀ ਨੂੰ ਕਦੇ ਸੀਰੀਅਸ ਨਹੀਂ ਲੈਂਦੇ ਹੈਗੇ, ਇਸ ਵਾਰੀ ਤਾਂ ਜਿਵੇਂ ਹੁਣ ਪਹਿਲਾਂ ਨਾ ਡਿਵਾਈਡੇਸ਼ਨ ਕੀਤੀ ਹੋਈ ਇਹਨਾਂ ਨੇ ਵੀ ਭਾਈ ਅਸੀਂ 15 ਕੁਐਸਚਨ ਪਾਵਾਂਗੇ ਜੀਓਗ੍ਰਾਫੀ ਦੇ, 15 ਕੁਐਸਚਨ ਪਾਵਾਂਗੇ Political Science ਦੇ, 20 ਕੁਐਸਚਨ ਪਾਵਾਂਗੇ ਅਸੀਂ ਹਿਸਟਰੀ ਦੇ, ਪਰ 25 25, 30 30, 35 35, 40 40 ਕੁਐਸਚਨ ਵੀ ਤੁਹਾਡੇ ਜੀਓਗ੍ਰਾਫੀ ਦੇ ਆਏ ਹੋਏ ਨੇਗੇ ਇੱਕ ਇੱਕ ਪੇਪਰ ਦੇ ਵਿੱਚ। ਤੇ ਇਸ ਕਰਕੇ ਤੁਸੀਂ ਇਹ ਨਹੀਂ ਕਹਿ ਸਕਦੇ ਭਾਈ ਵੀ ਸਿਲੇਬਸ ਅਕੋਰਡਿੰਗ ਪਾਓ ਜੀ, ਫਲਾਣਾ ਪਾਓ ਨਾ, ਉਹ ਵੀ ਪਾਓ ਨਾ। ਇੱਕ ਕੁਐਸਚਨ ਪੁੱਛਿਆ ਗਿਆ ਜੀ, 1853 ਦੇ ਵਿੱਚ ਬੰਬੇ ਤੋਂ ਥਾਣੇ ਇੰਡੀਆ ਦੀ ਪਹਿਲੀ ਰੇਲ ਵੀ ਚਲਾਈ ਗਈ ਸੀ ਤੇ ਇਹ ਕਿਹੜੇ ਡਲਹੌਜੀ, ਮਤਲਬ ਕਿਹੜਾ ਡਲਹੌਜੀ ਨਹੀਂ, ਕਿਹੜੇ ਗਵਰਨਰ ਜਨਰਲ ਦੇ ਕਾਲ 'ਚ ਬਣੀ ਸੀ? ਤਾਂ ਇਹ ਲਾਰਡ ਡਲਹੌਜੀ ਦੇ ਕਾਲ 'ਚ ਬਣੀ ਸੀ ਬਈ, ਹੈ ਨਾ। ਠੀਕ ਹੈ, ਭਾਵੇਂ ਇਹ ਬੰਦਾ ਸਾਮਰਾਜਵਾਦੀ ਸੀਗਾ, ਪਰ ਇਹ ਸਾਮਰਾਜਵਾਦੀ ਨੇ ਵਿਕਾਸ ਹੀ ਬਹੁਤ ਕਰਾਇਆ ਸੀ। ਹੁਣ ਵਿਕਾਸ ਇਹ ਮੰਨ ਲਓ ਵੀ ਭਾਈ ਵਿਕਾਸ ਉਹਨੇ ਕਰਵਾਇਆ ਕਿਉਂ ਸੀਗਾ? ਤਾਂ ਵਿਕਾਸ ਇਸ ਕਰਕੇ ਕਰਵਾਇਆ ਸੀ ਤਾਂ ਕਿ ਮੈਂ ਆਪਣੇ ਸਾਮਰਾਜ ਨੂੰ ਹੋਰ ਜ਼ਿਆਦਾ ਮਜ਼ਬੂਤ ਕਰ ਸਕਾਂ, ਤੇ ਬਹੁਤ ਵੱਡਾ ਸਾਮਰਾਜਵਾਦੀ ਸੀਗਾ ਇਹ ਸੀਗਾ। ਫਿਰ ਇਸ ਤੋਂ ਬਾਅਦ ਲਾਰਡ ਕਰਜਨ ਆਇਆਗਾ। ਚਲੋ, ਵਿਲੀਅਮ ਜੋਨਸ ਬਈ ਕੀ ਚਾਹੁੰਦਾ ਸੀ? ਅੰਗਰੇਜ਼ੀ ਸਿੱਖਿਆ ਦੀ ਉੱਨਤੀ। ਰਵਿੰਦਰਨਾਥ ਟੈਗੋਰ ਕੀ ਚਾਹੁੰਦੇ ਸੀ? ਥਾਮਸ ਮੈਕਾਲੇ ਕੀ ਚਾਹੁੰਦੇ ਸੀ? ਮਹਾਤਮਾ ਗਾਂਧੀ ਕੀ ਚਾਹੁੰਦੇ ਸੀ? ਪਾਠਸ਼ਾਲਾ, ਹਨਾ। ਤਾਂ ਪਾਠਸ਼ਾਲਾ ਦਾ ਸੰਬੰਧ ਤਾਂ ਬਈ ਸਾਡੇ ਗੁਰੂ ਨਾਲ ਹੀ ਹੋ ਸਕਦਾ ਹੈ ਨਾ। ਤੇ ਰਵਿੰਦਰਨਾਥ ਟੈਗੋਰ ਹੋਰੀ ਕੀ ਚਾਹੁੰਦੇ ਸੀ ਵੀ ਕੁਦਰਤੀ ਵਾਤਾਵਰਣ ਦੀ ਸਿੱਖਿਆ ਦੇਣ ਦੀ ਗੱਲ ਕਰਦੇ ਸੀਗੇ, ਤਾਂ ਸਕੂਲ ਵੀ ਖੋਲੇ ਸੀ ਇਹਨਾਂ ਨੇ, ਹਨਾ। ਤੇ ਮੈਕਾਲੇ ਕੀ ਚਾਹੂਗਾ ਬਈ? ਮੈਕਾਲੇ ਤਾਂ ਫਿਰ ਅੰਗਰੇਜ਼ੀ ਭਾਸ਼ਾ ਦੇ ਵਿੱਚ ਸਿੱਖਿਆ ਚਾਹੂਗਾ, ਹਨਾ। ਤੇ ਇਹ ਤੋਂ ਬਾਅਦ ਜੀ ਪ੍ਰਾਚੀਨ ਸੱਭਿਆਚਾਰ ਲਈ ਵਿਲੀਅਮ ਜੋਨਸ ਗੱਲ ਕਰਦਾ ਸੀ, ਰਿਸਪੈਕਟ ਫਾਰ ਐਂਸ਼ੀਅੰਟ ਕਲਚਰ ਜਿਹੜਾ ਹੈਗਾ, ਓਕੇ। ਤੇ ਫਿਰ ਇਸ ਤੋਂ ਬਾਅਦ ਜੀ ਸਿੱਖਿਆ ਦਾ ਆਲੋਚਕ ਕੌਣ ਸੀ? ਅੰਗਰੇਜ਼ੀ ਸਿੱਖਿਆ ਦਾ ਆਲੋਚਕ ਜਿਹੜੇ ਸੀਗੇ, ਕ੍ਰਿਟੀਕਲ ਨਹੀਂ, ਕੁਦਰਤੀ ਵਾਜਾਂ ਕ੍ਰਿਟੀਕਲ, ਥਾਮਸ ਮੈਕਾਲੇ। ਇਹ ਤਾਂ ਅੰਗਰੇਜ਼ੀ ਸਿੱਖਿਆ ਦੀ ਗੱਲ ਕਰਦਾ ਵੀ ਹੈ ਨਾ, ਪ੍ਰਮੋਸ਼ਨ ਆ ਤੇ Lord Macaulay promotion of English, ਹਨਾ। ਮਹਾਤਮਾ ਗਾਂਧੀ ਫਿਰ ਸਿੱਖਿਆ ਦੇ ਆਲੋਚਕ ਸੀ, ਕ੍ਰਿਟੀਕਲ ਮਤਲਬ, ਹਨਾ, ਤੇ ਕ੍ਰਿਟੀਕਲ ਆਫ ਇੰਗਲਿਸ਼ ਲੈਂਗੁਏਜ, ਹੈ ਨਾ। ਤਾਂ ਲਾ ਦੋ ਫਿਰ ਯਾਰ ਨਾ ਇਹਦਾ ਵਿਲੀਅਮ ਜੋਨਸ ਦਾ ਦੇਖੋ ਜੀ ਕੀ ਆਊਗਾ ਇਹਦਾ ਆਨਸਰ, ਸਾਡਾ 2 ਆਊਗਾ ਬਈ, ਦੂਸਰਾ ਆਊਗਾ ਇਹਦਾ ਆਨਸਰ, ਹਨਾ। ਰਵਿੰਦਰਨਾਥ ਟੈਗੋਰ ਕੀ ਕਹਿੰਦੇ ਸੀ ਜੀ ਸਾਡੇ? ਇਹਦਾ ਚੌਥਾ ਆ ਜਾਊਗਾ, ਤਾਂ ਚੌਥਾ ਆ ਗਿਆ ਵੀ, ਹੈਗਾ ਕਿਤੇ ਹੈਗਾ, ਚਲੋ ਸਹੀ ਲਾਈਨ ਤੇ ਜਾ ਰਹੇ ਆਪਾਂ, ਦੂਸਰਾ ਚੌਥਾ। ਇਹਦੋਂ ਜੀ ਥਾਮਸ ਮੈਕਾਲੇ ਪ੍ਰਮੋਸ਼ਨ ਇੰਗਲਿਸ਼ ਦੀ ਗੱਲ ਕਰਦਾ, ਇਹ ਪ੍ਰਮੋਟ ਕਰਦਾ ਇੰਗਲਿਸ਼ ਨੂੰ ਹੋਈ ਹੈ ਨਾ। ਮਹਾਤਮਾ ਗਾਂਧੀ ਕੀ ਗੱਲ ਕਰਦੇ ਨੇ? ਮਹਾਤਮਾ ਗਾਂਧੀ ਅੰਗਰੇਜ਼ੀ ਸਿੱਖਿਆ ਦੇ ਆਲੋਚਕ ਸੀਗੇ ਵੀ, ਇਹਦੀ ਵਿਰੋਧ ਕਰਦੇ ਨੇ ਇਹਦਾ ਨਾ। ਇਹਨਾਂ ਦਾ ਪੰਜਵਾਂ ਆ ਗਿਆ। ਤੇ ਸਾਡਾ ਪਾਠਸ਼ਾਲਾ ਦਾ ਸੰਬੰਧ ਸਾਡਾ ਕਿਹਦਾ ਲਾਸਟ ਬਣ ਜਾਊਗਾ? ਤੀਸਰਾ ਜੀ, ਗੁਰੂ ਦੇ ਨਾਲ, ਹੈ ਨਾ। ਤਾਂ ਦੂਸਰਾ, ਚੌਥਾ, ਪਹਿਲਾ, ਹਨਾ, ਇਹਦੇ ਅਕੋਰਡਿੰਗ ਫਿਰ ਆਨਸਰ ਵੀ ਇਹਦਾ ਕੀ ਆ ਜਾਊਗਾ ਜੀ? ਫਸਟ ਹੀ ਆ ਜਾਊਗਾ ਬਈ। ਓਕੇ, ਲਾ ਦੋਗੇ ਨਾ? ਸਿੰਪਲ ਕੁਐਸਚਨ ਹੈ ਯਾਰ, ਕਰ ਦੋਗੇ ਨਾ? ਓਕੇ, ਚਲੋ ਨੈਕਸਟ ਕੁਐਸਚਨ ਨੰਬਰ ਦੇਖੋ ਕੀ ਕਹਿੰਦਾ 21। ਕਹਿੰਦਾ ਜੀ ਸਤੀ ਪ੍ਰਥਾ ਤੇ ਪਾਬੰਦੀ ਲੱਗੀ ਸੀ ਨਾ। ਸਤੀ ਪ੍ਰਥਾ ਬਈ ਬੜੀ ਖਤਰਨਾਕ, ਦਰਦਨਾਕ, ਮਨੁੱਖਤਾ ਦਾ ਘਾਣ ਕਰਨ ਵਾਲੀ ਸੰਸਥਾ, ਮਤਲਬ ਜਿਹੜੀ ਸੰਸਥਾ ਹੀ ਕਹ ਲਓ, ਪ੍ਰਕਾਰ ਦੀ ਸੰਸਥਾ ਹੀ ਬਣਾ ਰੱਖੀ ਸੀ ਇਹਨਾਂ ਨੇ ਨਾ। ਤਾਂ ਇਹ ਕੋਈ ਗੱਲ ਵੀ ਇਸਤਰੀਆਂ ਤੋਂ ਕੋਈ ਆਜ਼ਾਦੀ ਹੈ ਹੀ ਨਹੀਂ ਸੀ ਬਈ, ਇਸਤਰੀਆਂ ਨਾ ਤਾਂ ਜੀ ਸਕਦੀਆਂ ਸੀਗੀਆਂ, ਨਾ ਇਸਤਰੀਆਂ ਮਰ ਸਕਦੀਆਂ ਸੀਗੀਆਂ ਨਾ। ਹਾਂ, ਜਿਉਣ ਦਾ ਤਾਂ ਪਤਾ ਨਹੀਂ ਹੈਗਾ, ਪਰ ਮਰਨ ਦਾ ਅਧਿਕਾਰ ਲੋਕਾਂ ਦੇ ਹੱਥ 'ਚ ਹੀ ਹੈਗਾ ਸੀ, ਉਹਨਾਂ ਨੂੰ ਮਾਰਨ ਦਾ ਅਧਿਕਾਰ ਵੀ ਹੈਗਾ ਸੀਗਾ ਨਾ। ਪਹਿਲਾਂ ਜੇ ਕੋਈ ਨਹੀਂ ਬਚਦੀ ਸੀਗਾ ਨਾ, ਪਹਿਲਾਂ ਤਾਂ ਕੁੱਖ 'ਚ ਮਾਰਨ ਦਾ ਰਿਵਾਜ ਚੱਲੀ ਜਾਂਦਾ ਹੈ, ਠੀਕ ਹੈ। ਫਿਰ ਉਹਨੂੰ ਬਹੁਤ ਸਾਰੀਆਂ ਹੋਰ ਪ੍ਰਥਾਵਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ, ਫਿਰ ਸਤੀ ਪ੍ਰਥਾ ਦਾ ਸਾਹਮਣਾ ਕਰਨਾ ਪੈਂਦਾ। ਤਾਂ ਬੜੀ ਖਤਰਨਾਕ ਖੂੰਖਾਰ ਸਨ, ਹਨਾ, ਸੰਸਥਾ ਇਹ। ਤਾਂ ਇਹਦਾ ਜਿਹੜੀ ਪਾਬੰਦੀ ਲਾਈ ਗਈ ਸੀ ਬਈ ਰਾਜਾ ਰਾਮ ਮੋਹਨ ਰਾਏ ਦੀ ਬਦੌਲਤ ਇਹ ਲਾਈ ਸੀ ਅੰਗਰੇਜ਼ਾਂ ਨੇ, ਵਿਲੀਅਮ ਬੈਂਟਿਕ ਹੋਰਾਂ ਨੇ। ਤੇ ਮੈਂ ਇਹ ਮੰਨਦਾ ਵੀ ਬਹੁਤ ਸਾਰੇ ਲੋਕੀ ਕਹਿੰਦੇ ਨੇ ਅੰਗਰੇਜ਼ੀ ਸਾਮਰਾਜ ਜਿਹੜਾ ਸੀਗਾ ਉਹ ਗੁਲਾਮੀ ਦਾ ਪ੍ਰਤੀਕ ਸੀਗਾ ਨਾ। ਸੋਸ਼ਲ ਰੈਵੋਲੂਸ਼ਨ ਦੇ ਵਜੋਂ ਜਿਹੜੀ ਸਮਾਜਿਕ ਕ੍ਰਾਂਤੀ ਆਈ ਹੈ, ਉਹਦੇ ਵਜੋਂ ਮੈਂ ਕਹਿਣ ਨੂੰ ਵੀ ਇਹਦੇ ਵਰਗਾ ਤਾਂ ਸੁਨਹਿਰੀ ਕਾਲ ਕੋਈ ਨਹੀਂ ਸੀਗਾ, ਠੀਕ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਪ੍ਰਥਾਵਾਂ ਨੂੰ ਉਹਨੇ ਖਤਮ ਕੀਤਾ ਸੀ। ਦੇਖੋ, ਆਹ ਪ੍ਰਥਾ ਜਿਹੜੀ ਸੀ ਬਈ, ਹੈ ਨਾ, ਠੀਕ ਹੈ, ਬਹੁਤ ਸਾਰੀਆਂ ਪ੍ਰਥਾਵਾਂ ਇਹਨਾਂ ਨੇ ਖਤਮ ਕੀਤੀਆਂ ਨੇ, ਔਰਤਾਂ ਨੂੰ ਸਿੱਖਿਆ ਅਧਿਕਾਰ ਦਿੱਤਾ ਹੈਗਾ, ਬਹੁਤ ਸਾਰੀਆਂ ਰੈਵੋਲੂਸ਼ਨਸ ਉਹਨਾਂ ਨੇ ਲੈ ਕੇ ਆਂਦੀਆਂ ਨੇਗੀਆਂ। ਤਾਂ ਬਹੁਤ ਸਾਰੇ ਕਾਰਨਾਂ ਕਰਕੇ ਜਿਹੜਾ ਅੰਗਰੇਜ਼ੀ ਸਾਮਰਾਜ ਸੀਗਾ ਉਹ ਇੱਕ ਚੰਗਾ ਹੀ ਮੰਨਿਆ ਗਿਆ, ਪੋਜ਼ਿਟਿਵ ਹੀ ਮੰਨਿਆ ਗਿਆ ਹੈਗਾ, ਹਨਾ। 22 ਨੰਬਰ, ਨਕਸ਼ੇ ਬਣਾਉਣ ਵਾਲੇ ਵਿਅਕਤੀ ਨੂੰ ਅਸੀਂ ਕਿਸ ਨਾਮ ਦੇ ਨਾਲ ਜਾਣਦੇ ਹਾਂ, ਕੀ ਕਿਹਾ ਜਾਂਦਾ ਇਸ ਨੂੰ, ਹਨਾ? ਤੁਹਾਡਾ ਨਕਸ਼ੇ ਬਣਾਉਂਦਾ ਵੀ, ਹਨਾ, ਅੱਜ ਕੱਲ੍ਹ ਆਰਕੀਟੈਕਟ ਵਗੈਰਾ ਵੀ ਜਾਂ ਹੋਰ ਕਿਸੇ ਚੀਜ਼ ਦੇ ਨਕਸ਼ੇ ਬਣਾਉਂਦਾ, ਤਾਂ ਉਹਨੂੰ ਅਸੀਂ ਕਿਸ ਨਾਮ ਦੇ ਨਾਲ ਜਾਣਦੇ ਹਾਂ? ਉਹਨੂੰ ਅਸੀਂ ਕਾਰਟੋਗ੍ਰਾਫਰ ਬੋਲਦੇ ਹਾਂ ਵੀ, ਕਾਰਟੋਗ੍ਰਾਫਰ। ਫੋਟੋਗ੍ਰਾਫਰ ਤਾਂ ਤੁਸੀਂ ਕਹਿ ਦਿੰਦੇ ਹੋ, ਪਰ ਉਹਨੂੰ ਕਾਰਟੋਗ੍ਰਾਫਰ, ਉਹ ਕਾਰਟੋਗ੍ਰਾਫਰ ਉਹ ਨਹੀਂ ਹੈਗਾ ਇਹ। ਇੱਕ ਫੋਟੋਗ੍ਰਾਫਰ ਹੁੰਦਾ ਫੋਟੋ ਬਣਾਉਣ ਵਾਲਾ, ਇੱਕ ਹੁੰਦਾ ਕਾਰਟੋਗ੍ਰਾਫਰ ਬਈ, ਠੀਕ ਹੈ। ਬ੍ਰਾਈਟਨੈਸ ਥੋੜੀ ਘੱਟ ਕਰ ਲਈ। ਬ੍ਰਾਈਟਨੈਸ ਯਾਰ ਮੈਨੂੰ ਤਾਂ ਹਿਸਾਬ ਕਿਤਾਬ ਹੈ ਨਹੀਂ ਘੱਟ ਕਰਨ ਦਾ, ਐਵੇਂ ਨਾ ਕਿਤੇ ਹੋਰ ਬਣ ਜੇ ਕੁਛ। ਚਲੋ ਉਹਨਾਂ ਤੋਂ ਕੋਈ ਗੱਲ ਨਹੀਂ, ਜਿਵੇਂ ਚੱਲਦੀ ਹੈ, ਠੀਕ ਹੈ, ਤੁਸੀਂ ਆਪਦੀ ਉਹਦੀ ਘਟਾ ਲਓ ਮਾੜੀ ਜੀ। ਉਹ ਸਥਾਨ ਕਹਿੰਦੇ ਜਿੱਥੇ ਦਸਤਾਵੇਜ਼ ਤੇ ਹਸਤਲਿਖਤਾਂ ਰੱਖੀਆਂ ਜਾਂਦੀਆਂ ਨੇ ਵੀ, ਉਹਨੂੰ ਅਸੀਂ ਕੀ ਬੋਲਦੇ ਹਾਂ ਵੀ? ਉਹਨੂੰ ਅਸੀਂ ਅਭਿਲੇਖਾਗਾਰ, ਹੈ ਨਾ, ਠੀਕ ਹੈ। ਤਾਂ ਅਭਿਲੇਖਾਗਾਰ ਉਹਨੂੰ ਬੋਲਦੇ ਆ ਵੀ। ਇਹ ਦੇਖੋ NCERT based ਹੈਗਾ, ਹਨਾ। YADU EDUCATION Punjab ਦਾ ਇੱਕਮਾਤਰ ਇੰਸਟੀਚਿਊਟ ਹੈਗਾ ਜਿਹੜਾ ਇਕੱਲਾ ਇਹ ਨਹੀਂ ਕਹਿੰਦਾ ਵੀ ਅਸੀਂ NCERT ਵਾਸਤੇ ਸਿਲੇਬਸ ਕਰਾਉਂਦੇ ਹਾਂ। NCERT based ਤਾਂ ਸਿਲੇਬਸ ਕਰਾਉਂਦੇ ਹੀ ਕਰਾਉਂਦੇ ਅਸੀਂ, ਪਰ NCERT ਦਾ ਵੀ ਇੱਕ ਅਲੱਗ ਤੋਂ ਕੋਰਸ ਡਰਾ ਕੀਤਾ ਹੋਇਆ ਹੈ, ਠੀਕ ਹੈ, ਬਣਾਇਆ ਗਿਆ ਕੋਰਸ ਅਲੱਗ ਤੋਂ। ਤਾਂ ਬਈ ਹੁਣ ਤੁਹਾਡੀ ਮਰਜ਼ੀ ਹੈ, ਕੰਪੇਅਰ ਕਰ ਲਓ ਜਿਹਦੇ ਮਰਜ਼ੀ ਕਰੋ ਬਈ, ਹੈ ਨਾ, ਜਿਹਦੀ ਮਰਜ਼ੀ ਨਾਲ ਕੰਪੇਅਰ ਕਰੋ। ਜੇ ਸੱਚੀ ਮੁੱਚੀ ਪੇਪਰ ਪਾਸ ਕਰਨਾ ਹੈ ਤਾਂ 999 ਰੁਪਏ ਦਾ। ਹੋਰ ਬਾਈ ਦੱਸੋ ਕੀ ਕਰਦੀ ਹੈ ਯਾਰ, ਦੱਸੋ, ਹੈ ਨਾ ਜੀ, ਇਸ ਤੋਂ ਘੱਟ ਕੀ ਦੇ ਦਈਏ ਤੁਹਾਨੂੰ ਅਸੀਂ ਫਿਰ, ਹੈ ਨਾ? ਠੀਕ ਹੈ, ਫਿਰ ਤਾਂ ਰੱਬ ਦਾ ਨਾਂ ਹੀ ਹੈ ਬਈ, ਹੈ ਨਾ, ਲਈ ਚਲੋ ਫਿਰ, ਹੋਰ ਕੀ ਹੈ। ਤਾਂ ਨੈਕਸਟ ਆ ਗਈ 24 ਨੰਬਰ ਕੁਐਸਚਨ ਹੈ, ਕਹਿੰਦਾ ਪਹਿਲੀ ਸੂਤੀ ਕੱਪੜਾ ਮਿੱਲ ਜਿਹੜੀ ਹੈ, ਕੱਪੜਾ ਮਿੱਲ ਜਿਹੜੀ ਲਾਈ ਗਈ ਸੀ, ਇਹ ਕਵਾਸ ਜੀ ਡਾਬਰ ਭਾਈ ਨਾਨਾ ਇਹਨਾਂ ਦੁਆਰਾ ਲਾਈ ਗਈ ਸੀ ਬੰਬੇ ਦੇ ਵਿੱਚ। ਹੁਣ ਤਾਂ ਖੈਰ ਪਹਿਲਾਂ ਵੀ ਲੱਗੀਆਂ ਸੀਗੀਆਂ, 1854 'ਚ ਲੱਗੀ ਸੀ ਬਈ ਇਹ ਬੰਬੇ ਦੇ ਵਿੱਚ। ਤਾਂ ਇੱਥੇ ਤਾਂ 1954 ਨਹੀਂ, 1854 ਆਊਗਾ, ਠੀਕ ਹੈ। ਤਾਂ ਇਹਦਾ ਆਨਸਰ 1854 ਆਊਗਾ ਬਈ, 1854 ਕਰ ਲਿਓ। ਕਾਵਾਸ ਜੀ ਡਾਬਰ ਭਾਈ ਨਾਨਾ ਦੁਆਰਾ ਇਹ ਲਾਈ ਗਈ ਸੀ ਨਾ। ਟਾਟਾ ਕੰਪਨੀ ਹੈ, ਹਨਾ, ਇਹਨਾਂ ਨੇ ਟਿਸਕੋ ਬਣਾਈ ਸੀ ਬਈ। ਤੇ ਬੜਾ ਪਿਛਲੇ ਵਾਰ ਵੀ ਟਾਟਾ ਦੇ ਬਾਰੇ ਕੁਐਸਚਨ ਆਇਆ ਸੀਗਾ, ਸ਼ਾਇਦ ਉਹਨਾਂ ਨੇ ਪਿੰਡ ਪੁੱਛਿਆ ਸੀ ਵੀ ਕਿੱਥੇ ਇਹਨਾਂ ਦੀ ਫੈਕਟਰੀ ਜਿਹੜੀ ਸਟੈਬਲਿਸ਼ ਹੋਈ ਸੀ। ਤਾਂ 1907 ਦੇ ਵਿੱਚ ਸਟੈਬਲਿਸ਼ ਹੋਈ ਹੈ, 1912 ਤੋਂ ਇਹਨੇ ਵਰਕ ਕਰਨਾ ਜਿਹੜਾ ਸੀ ਸਟਾਰਟ ਕਰਤਾ ਸੀ। ਇਹਦਾ ਆਨਸਰ ਇਹਨਾਂ ਸ਼ਾਇਦ ਪਿਛਲੀ ਵਾਰ ਲਾਇਆ ਸੀ 2000 1911 ਲਾਇਆ ਸੀ, ਪਰ ਇਹਦਾ ਆਨਸਰ 2012 ਬਣਦਾ ਸੀ ਇਹਦਾ ਆਨਸਰ, ਠੀਕ ਹੈ। ਤੇ ਇਹਦਾ ਆਨਸਰ ਸਾਡਾ ਸੀ ਆਊਗਾ ਬਈ। ਸ਼ਾਇਦ ਮੈਂ ਵੀ ਪਹਿਲਾਂ ਇੱਕ ਦੋ ਕਲਾਸਾਂ ਦੇ ਵਿੱਚ ਇਹਨੂੰ 11 ਹੀ ਕਰਵਾ ਰੱਖਿਆ ਸੀ, ਪਰ ਇਹਦਾ ਆਨਸਰ 12 ਹੀ ਆਊਗਾ NCERT ਦੇ ਅਕੋਰਡਿੰਗ। ਚਲੋ, ਖਿਲਾਫਤ ਕਮੇਟੀ ਬੰਬੇ 'ਚ ਬਣਾਈ ਗਈ ਸੀ ਨਾ। ਖਿਲਾਫਤ ਕਮੇਟੀ ਤੁਹਾਨੂੰ ਪਤਾ ਹੀ ਹੈ, ਖਿਲਾਫਤ ਅੰਦੋਲਨ ਚੱਲਿਆ, ਖਲੀਫਾ ਦੀ ਬੇਇੱਜ਼ਤੀ ਕਰੀ ਸੀ ਜਰਮਨੀ ਨੇ, ਜਰਮਨੀ ਨਾਲ ਸੀਗਾ ਖਲੀਫਾ ਤੇ ਤੁਰਕੀ ਨਾਲ ਸੀਗਾ ਉਹਨਾਂ ਦੇ, ਤਾਂ ਅੰਗਰੇਜ਼ਾਂ ਨੇ ਬੇਇੱਜ਼ਤੀ ਕਰਤੀ ਸੀ ਬਈ ਬਹੁਤ ਸਾਰੇ ਕੰਟਰੀਜ਼ ਨੇ, ਹਨਾ। ਤਾਂ ਫਿਰ ਇਹ ਸਾਡੀ ਕਮੇਟੀ ਦਾ ਗਠਨ ਹੋਇਆ ਸੀ ਬਈ ਮਾਰਚ 1919 ਦੇ ਵਿੱਚ, 20 ਚ ਨਹੀਂ, ਮਾਰਚ 1919 ਦੇ ਵਿੱਚ। ਡੀ ਆਨਸਰ ਆਊਗਾ ਇਹਦਾ। ਓਕੇ, ਹਾਂ, ਗ੍ਰੇਸ ਮਿਲ ਗਈ ਸੀ ਇਹਦੀ? ਚਲੋ ਮਿਲ ਗਈ ਹੋਣੀ। ਇੰਡੀਅਨ ਚੈਂਬਰ ਆਫ ਕਮਰਸ ਤੇ ਇੰਡਸਟਰੀ ਸੰਘ, ਠੀਕ ਹੈ ਜੀ, ਇਹ ਬਣਿਆ ਸਾਡਾ ਜੀ, ਇਹ ਵਪਾਰੀਆਂ ਦਾ ਇੱਕ ਸੰਗਠਨ ਹੈਗਾ, ਤਾਂ ਅੱਜ ਵੀ ਵਰਕ ਕਰਦਾ ਕਾਫੀ ਬਈ ਹੈ ਨਾ ਇਹ, ਠੀਕ ਹੈ। ਇਹਦਾ ਜਿਹੜੀ ਸਟੈਬਲਿਸ਼ਮੈਂਟ ਹੋਈ ਸੀ, ਇਹਦੀ ਸਥਾਪਨਾ ਜਿਹੜੀ ਸੀ 1925 ਦੇ ਵਿੱਚ ਹੋਈ ਸੀ ਬਈ। ਇੰਪੋਰਟੈਂਟ ਤੁਹਾਡੇ ਵਾਸਤੇ, ਇਹ ਵੀ ਜੀਓਗ੍ਰਾਫੀ ਨਾਲ ਜੁੜਦਾ ਜਾ ਕੇ ਕੁਐਸਚਨ ਇਹ। ਅੱਗੇ ਦੇਖੋ ਜੀ, ਇਹ ਵੀ ਕੁਐਸਚਨ ਤੁਹਾਡਾ ਜੀਓਗ੍ਰਾਫੀ ਨਾਲ ਹੀ ਹੈ ਜਾਂ ਹਿਸਟਰੀ ਨਾਲ ਵੀ ਇਹਨੂੰ ਜੋੜ ਸਕਦੇ ਹੋ ਤੁਸੀਂ, ਕਿਉਂਕਿ ਬਈ ਵਪਾਰ ਬੂਰ ਦੀ ਗੱਲ ਹੋ ਰਹੀ ਹੈ, ਹਨਾ, ਪਟਸਨ ਵਗੈਰਾ ਦੀ ਗੱਲ ਹੋ ਰਹੀ ਹੈ ਜਾਂ ਹਨਾ ਜੂਟ ਦੀ ਗੱਲ ਹੋ ਰਹੀ ਹੈ। ਤਾਂ ਪਹਿਲਾ ਵਪਾਰੀ ਸੀ ਸੇਠ ਹੁਕਮ ਚੰਦ। ਹੁਣ ਇਹ ਕੁਐਸਚਨ ਨਾ ਤੁਹਾਨੂੰ ਕਿਤੇ ਕਿਤਾਬਾਂ 'ਚੋਂ ਬਹੁਤ ਘੱਟ ਮਿਲਦੇ ਨੇ ਦੇਖਣ ਨੂੰ ਇਹ, ਤਾਂ ਇੱਕ ਤੁਹਾਨੂੰ ਮਿਲਦੇ ਨੇ NCERT base ਦੇ ਉੱਪਰ, ਹਨਾ। ਤਾਂ ਫਿਰ ਆਓ ਫਿਰ ਕਿਉਂ ਦੇਰ ਕੀਤੀ ਇਹਨਾਂ ਚੀਜ਼ਾਂ ਦੀ, ਹਨਾ, ਤਾਂ ਕਰਦੇ ਹਾਂ ਬਈ, ਹਨਾ। NCERT ਹੁਣ ਤੁਹਾਡੇ PSTET 'ਚ ਵੀ ਕੰਮ ਆਉਂਦੀ ਹੈ ਤੇ ਮਾਸਟਰ ਕੇਡਰ 'ਚ ਵੀ ਕੰਮ ਆਉਂਦੀ ਹੈ। ਓਕੇ, ਤਾਂ ਹੁਣ ਬਈ ਦੇ ਹੀ ਰਹੇ ਆਪਾਂ ਤਾਂ ਇਹ ਜੂਟ ਬਈ ਪਟਸਨ ਦੀ ਫੈਕਟਰੀ ਤਾਂ ਆਈ ਲਾਈ ਸੀ ਹੁਕਮ ਚੰਦ ਹੋਰਾਂ ਨੇ, ਬੜੇ ਪੈਸੇ ਵਾਲੇ ਬੰਦੇ ਸੀ ਯਾਰ, ਹਨਾ ਉਸ ਸਮੇਂ ਦੇ। ਜੁੜਵਾ ਭੈਣ ਕਿਹਨੂੰ ਕਹਿੰਦੇ ਆ? ਜੁੜਵਾ ਭੈਣ ਕਹਿ ਲਓ, ਭਰਾ ਕਹਿ ਲਓ, ਹਨਾ, ਭੂਆ ਦਾ ਮੁੰਡਾ ਕਹਿ ਲਓ, ਮਾਸੀ ਕਹਿ ਲਓ, ਕੁਝ ਵੀ ਕਹਿ ਲਓ, ਹਨਾ। ਤਾਂ ਵੀ ਕੌਣ ਹੈ ਸਾਡਾ ਇਹ ਜਿਹਦਾ ਆਕਾਰ ਧਰਤੀ ਦੇ ਆਕਾਰ ਵਰਗਾ ਮਿਲਦਾ ਜੁਲਦਾ ਆਕਾਰ ਹੈਗਾ? ਤੈਨੂੰ ਵੀਨਸ ਨੂੰ ਬੋਲਦੇ ਨੇ, ਹਨਾ, ਭੈਣ ਭੂਣ, ਹਨਾ। ਤਾਂ ਫਿਰ ਸਾਡੀ ਕੀ ਲੱਗੀ ਇਹ, ਹਨਾ? ਧਰਤੀ ਸਾਡੀ ਮਾਤਾ ਹੈ ਤੇ ਫਿਰ ਜੁੜਵਾ ਭੈਣ ਹੈ ਤਾਂ ਫਿਰ ਮਾਸੀ ਲੱਗੀ, ਹੈ ਨਾ। ਹਾਂ, ਹੋ ਜਾਂਦੇ ਕੁਐਸਚਨ ਆਉਂਦੇ ਨੇ, ਪਰ ਇਹ ਕੁਐਸਚਨ ਇਹ ਨਹੀਂ ਕਿ ਵੀ ਤੁਸੀਂ ਕਦੇ ਪੜ੍ਹੇ ਨਾ ਹੋਣਗੇ। ਜੇ ਸਾਡੇ ਬੱਚਿਆਂ ਨੇ ਸਾਡਾ ਬੈਚ ਜਿਹਨਾਂ ਨੇ ਜੁਆਇਨ ਕੀਤਾ ਸੀ ਇਹ, ਉਹਨਾਂ ਨੇ ਜ਼ਰੂਰ ਪੜ੍ਹੇ ਸੀ ਕੁਐਸਚਨ ਵੀ। ਮੈਂ ਨਹੀਂ ਕਹਿੰਦਾ ਵੀ ਹੋਰ ਨਹੀਂ ਪੜ੍ਹੇ ਹੋਣਗੇ, ਪੜ੍ਹਾਉਂਦੇ ਨੇ ਬਹੁਤ ਸਾਰੇ, ਪਰ ਅਸੀਂ ਆਪ ਦੀ ਗੱਲ ਕਰਦੇ ਹਾਂ। ਸਾਡਾ ਕਿਸੇ ਨਾਲ ਕੰਪੀਟੀਸ਼ਨ ਹੈ ਕੋਈ, ਸਾਡਾ ਆਪਦੇ ਆਪ ਨਾਲ ਕੰਪੀਟੀਸ਼ਨ ਹੈ ਵੀ ਅਸੀਂ ਪਿਛਲੀ ਵਾਰ ਕੀ ਕਰਾਇਆ ਸੀ, ਅਸੀਂ ਇਸ ਵਾਰ ਕੀ ਕਰਾ ਰਹੇ ਹਾਂ। ਚਲੋ ਨੈਕਸਟ ਹੈ ਕਿ ਗਰਮੀਆਂ ਦੇ ਮਹੀਨਾ ਹੈ, ਹਨਾ, ਮਤਲਬ ਕਹਿੰਦੇ ਜੀ ਕ੍ਰਿਸਮਸ ਹੈ। ਹੁਣ ਯਾਰ ਕ੍ਰਿਸਮਸ ਤਾਂ ਅਸੀਂ ਇਹ ਸੋਚਦੇ ਹਾਂ ਵੀ ਕ੍ਰਿਸਮਸ ਤਾਂ ਮਨਾਇਆ ਜਾਂਦਾ ਹੈਗਾ ਸਰਦੀਆਂ ਦੇ ਮੌਸਮ 'ਚ, ਇੱਧਰ ਗਰਮੀਆਂ ਦੇ ਮੌਸਮ 'ਚ ਕਿੱਧਰੋਂ ਆ ਗਿਆ, ਹਨਾ? ਤਾਂ ਹੁਣ ਸਾਨੂੰ ਪਤਾ ਵੀ ਜਿਹੜੀ ਸਾਡੀ ਧਰਤੀ ਹੈ, ਇਹਦੇ ਇੱਕ ਪਾਸੇ ਸਾਊਥ ਵਾਲੇ ਪਾਸੇ ਜੇ ਸਰਦੀ ਪੈ ਰਹੀ ਹੈ ਤਾਂ ਇੱਧਰ ਗਰਮੀ ਪੈਂਦੀ ਹੈ, ਇੱਧਰ ਗਰਮੀ ਪੈਂਦੀ, ਇੱਧਰ ਸਰਦੀ ਪੈਂਦੀ ਹੈ। ਹੁਣ ਬਈ ਸਾਡੇ ਇੱਥੇ ਜਿਹੜਾ ਨਾਰਥ ਇਲਾਕਾ ਹੈ ਸਾਡਾ ਨਾ, ਕਿਉਂਕਿ ਇੰਡੀਆ ਤਾਂ ਨਾਰਥ ਦੇ ਵਿੱਚ ਆ ਗਿਆ ਨਾ ਇੱਥੇ, ਤਾਂ ਸਾਡੇ ਜਦੋਂ ਸਰਦੀਆਂ ਆਉਂਦੀਆਂ ਨੇ ਉਦੋਂ ਕ੍ਰਿਸਮਸ ਮਨਾਇਆ ਜਾਂਦਾ ਹੈ, ਤੇ ਸਾਡੇ ਇੱਧਰ ਉਹਦੇ ਉਲਟ ਮਤਲਬ ਆਸਟ੍ਰੇਲੀਆ ਵਾਲੇ ਪਾਸੇ ਤਾਂ ਉੱਥੇ ਗਰਮੀ ਹੋਊਗੀ। ਤਾਂ ਨੈਚੁਰਲੀ ਗੱਲ ਹੈ ਵੀ ਜਦੋਂ 25 ਮਾਰਚ ਸਾਡੇ ਹੋਊਗਾ ਇੱਥੇ, ਠੀਕ ਹੈ, ਤਾਂ ਆਸਟ੍ਰੇਲੀਆ ਵਾਲੇ ਪਾਸੇ ਕੀ ਹੁੰਦੀ ਹੈ? ਗਰਮੀ ਹੁੰਦੀ ਹੈ। ਤਾਂ ਉੱਥੇ ਫਿਰ ਜਿਹੜਾ ਸ਼ਾਂਤਾ ਕਲਾਸ ਹੈ ਉਹ ਗਰਮ ਕੱਪੜੇ ਪਾ ਕੇ ਨਹੀਂ ਆਉਂਦਾ ਹੈਗਾ, ਉਹ ਕਾਟਨ ਦੇ ਕੱਪੜੇ ਪਾ ਕੇ ਨਿਕਲੂਗਾ, ਲਾਲ ਰੰਗ ਦੇ ਪਾਊਗਾ ਤਾਂ ਹੈਗਾ, ਝੋਲਾ ਚੱਕੂਗਾ ਆਪਣਾ, ਪਰ ਬਈ ਹੁਣ ਜੇ ਉਹੀ ਗੱਲ ਉਹਨੇ ਗਰਮ ਕੱਪੜੇ ਪਾ ਲਏ ਗਰਮੀਆਂ ਦੇ ਮੌਸਮ 'ਚ ਤਾਂ ਤੁਹਾਨੂੰ ਉਹਦਾ ਪਿੰਡਾ ਫੂਕ ਦੇਣਗੇ, ਧੱਫੜ ਠਾ ਦੇਣਗੇ ਉਹ ਤਾਂ, ਹਨਾ। ਗਰਮੀਆਂ ਵਾਲੇ ਮੌਸਮ ਥੋੜ੍ਹੀ ਪਾਏ ਜਾਂਦੇ ਨੇ ਉਹ ਤਾਂ। ਫਿਰ ਆਪਣੀ ਜਿਹੜੀ ਗਰਮ ਟੋਪੀ ਪਾਊਗਾ ਜਾਂ ਗਰਮ ਕੱਪੜੇ ਪਾਊਗਾ, ਹਨਾ, ਉਹ ਤਾਂ ਫਿਰ ਸਰਦੀਆਂ ਵਾਲੇ ਮੌਸਮ 'ਚ ਪਾਊਗਾ ਨਾ, ਭਾਰਤ ਵਾਲੇ ਪਾਸੇ ਪਾਊਗਾ ਉਹ, ਜਾਂ ਜਿਹੜੇ ਉੱਤਰੀ ਭਾਰਤ, ਉੱਤਰੀ ਜਿਹੜੇ ਗੋਲਾਰਧ ਦੇ ਕੰਟਰੀਜ਼ ਹੈਗੇ ਨੇ, ਉਹਨਾਂ ਸਾਰੇ ਦੇਸ਼ਾਂ 'ਚ ਪਾਊਗਾ ਨਾ। ਠੀਕ ਹੈ ਜੀ, ਚਲੋ ਓਕੇ ਜੀ। ਤਾਂ ਤੁਹਾਡੇ ਕੁਐਸਚਨ ਸੀ ਬਈ ਅੱਜ ਇਹ 30 ਕੁਐਸਚਨਸ ਨੇ ਤੁਹਾਡੇ PSTET ਦੇ 2021 ਵਾਲੇ ਪੇਪਰ ਦੇ। ਤੇ ਸਾਡਾ ਬੈਚ ਤੁਸੀਂ ਪਰਚੇਜ਼ ਕਰ ਸਕਦੇ ਹੋ 999 ਰੁਪਏ ਦਾ, ਜੇ ਕੋਈ ਡੈਮੋ ਸ਼ੈਮੋ ਲੈਣੀ ਹੈ ਤਾਂ ਡੈਮੋ ਸ਼ੈਮੋ ਵੀ ਲੈ ਸਕਦੇ ਹੋਗੇ, ਠੀਕ ਹੈ। ਕਿਸੇ ਨਾਲ ਕੰਪੇਅਰ ਕਰਨਾ ਤਾਂ ਭਾਈ ਉਹ ਵੀ ਕੰਪੇਅਰ ਕਰ ਲਿਓ, ਠੀਕ ਹੈ। ਪ੍ਰਾਈਸ ਵੀ ਕੰਪੇਅਰ ਕਰ ਲਿਓ, ਵੈਲਿਡਿਟੀ ਕੰਪੇਅਰ ਕਰ ਲਿਓ, ਰਿਜ਼ਲਟ ਕੰਪੇਅਰ ਕਰ ਲਿਓ, ਹਰ ਚੀਜ਼ ਕੰਪੇਅਰ ਕਰ ਲਿਓ, ਫਿਰ ਜਾ ਕੇ ਲੈ ਲਿਓ ਭਾਈ। ਜੇ ਬਾਹਲੀ ਹੈ ਤੁਹਾਨੂੰ, ਜੇ ਤੁਹਾਨੂੰ ਐਂ ਲੱਗਦਾ ਭਾਈ ਪੇਪਰ ਫਿਰ ਵੀ ਨਹੀਂ ਆਉਣਾ, ਤਾਂ 999 ਰੁਪਏ ਵੀ ਵਾਪਸ ਲੈ ਲਿਓ ਆਪਣੇ। ਹੋਰ ਕੀ ਕਰ ਸਕਦੇ ਹੋ ਦੱਸੋ ਨਾ, ਠੀਕ ਹੈ। ਪਰ ਸ਼ਰਤ ਇਹ ਹੈ ਵੀ ਪੜ੍ਹਨਾ ਪੈਣਾ ਹੈ। ਇਹ ਨਹੀਂ ਹੈਗਾ ਵੀ 999 ਰੁਪਏ ਦਾ ਬੈਚ ਲੈ ਲਿਆ ਤੇ ਮੁੜ ਕੇ ਪੜ੍ਹੇ ਨਹੀਂ, ਕਹੋਗੇ ਸਾਡੇ ਪੈਸੇ ਵਾਪਸ ਕਰ ਦਿਓ, ਫਿਰ ਨਹੀਂ ਹੁੰਦਾ। ਦੇਖੋ, ਪੜ੍ਹਨਾ ਪੈਣਾ ਹੈਗਾ, ਸਹੀ ਗੱਲ ਹੈ ਨਾ? ਹੋਰ ਕੀ ਕਰੀਏ ਫਿਰ ਦੱਸੋ, ਠੀਕ ਹੈ। ਤਾਂ ਸਾਡਾ ਤੁਸੀਂ ਟੈਸਟ ਸੀਰੀਜ਼ ਦਾ ਬੈਚ ਵੀ ਜੁਆਇਨ ਕਰ ਸਕਦੇ ਹੋਗੇ। ਸਾਡੀ ਸ਼ਰਤਾਂ ਦੇ ਅਕੋਰਡਿੰਗ ਚੱਲੋਗੇ ਤਾਂ ਫਿਰ ਜ਼ਰੂਰ ਪਾਸ ਹੋ ਜਾਊਗਾ ਬਈ, ਨਹੀਂ ਤਾਂ ਫਿਰ ਲੱਗੇ ਰਹੋ, ਲੱਗੇ ਰਹੋ, ਲੱਗੇ ਰਹੋ। ਪੇਪਰ ਕਿਹੜਾ ਫਿਰ ਇਹ 12 ਸਾਲਾਂ ਬਾਅਦ ਆਉਣਾ, ਫਿਰ ਆ ਜਾਊਗਾ ਵੀ, ਕੋਈ ਗੱਲ ਨਹੀਂ। ਟੈਸਟ ਸੀਰੀਜ਼ ਵੀ ਜੁਆਇਨ ਕਰ ਸਕਦੇ ਹੋ ਤੇ ਸਾਡੀ YADU EDUCATION ਦੀ ਐਪ ਨੂੰ ਜ਼ਰੂਰ ਡਾਊਨਲੋਡ ਕਰ ਲੈਣਾ। ਇਸ ਐਪ ਤੇ ਜਾ ਕੇ ਵੀ ਤੁਸੀਂ ਬੈਚ ਨੂੰ ਪਰਚੇਸ ਸਿੱਧਾ ਵੀ ਕਰ ਸਕਦੇ ਹੋ ਜਾਂ ਫਿਰ ਇਸ ਨੰਬਰ ਦੇ ਉੱਪਰ ਕਾਲ WhatsApp ਕਰਕੇ ਵੀ ਜਾਣਕਾਰੀ ਲੈ ਸਕਦੇ ਹੋ, ਠੀਕ ਹੈ। Thank you very much. ਤੇ ਕੱਲ ਤੋਂ ਕਲਾਸ ਦਾ ਟਾਈਮ ਆਪਾਂ ਰੱਖਿਆ ਇਹਦਾ 5 ਵਜੇ, ਠੀਕ ਹੈ ਜੀ। ਬਿਲਕੁਲ ਸੇਮ ਕੰਟੈਂਟ ਇਹੀ ਹੋਊਗਾ ਬਈ। 5 ਵਜੇ ਕੱਲ ਤੋਂ ਕਲਾਸ ਦਾ ਟਾਈਮ ਹੈ, ਕੱਲ ਤੋਂ 8 ਵਜੇ ਟਾਈਮ ਨਹੀਂ ਹੋਊਗਾ, ਇਹ ਯਾਦ ਰੱਖਣਾ, ਧਿਆਨ ਰੱਖਣਾ ਹੈਗਾ। ਤੇ ਇੱਕ ਜਿਹੜਾ ਮਾਸਟਰ ਕੇਡਰ ਦਾ ਤੇ ਲੈਕਚਰਰ ਦਾ ਬੈਚ, ਉਹ ਸਾਡਾ 9 ਵਜੇ ਐਜ਼ it is ਹੀ ਚੱਲਦਾ ਰਹਿਣਾ ਵੀ। Thank you very much. ਇਹਨੂੰ ਆਪਣੇ ਸਾਥੀ ਮਿੱਤਰਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਦੇ ਨਾਲ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰ ਲੈਣਾ। Thank you ਬਾਈ।